ਅਸੀਂ ਥੋੜ੍ਹੇ ਦਿਨ ਪਹਿਲਾਂ ਹੀ ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਤਲਵੰਡੀ ਨੇਪਾਲਾਂ ਦੇ ਵਿੱਚ ਇੱਕ ਕਵਰੇਜ ਕੀਤੀ ਸੀ, ਜਿਹਦੇ ਵਿੱਚ SHO makhu Gurjant Singh ਉਹ ਵੀ ਆਏ ਸਨ ਤੇ ਪਿੰਡ ਦੇ ਪਤਵੰਤੇ ਸਾਰੇ ਹਾਜ਼ਰ ਸਨ, ਕਿਸਾਨ ਆਗੂ ਹਾਜ਼ਰ ਸਨ। ਇਹਨਾਂ ਨੇ ਕਮੇਟੀ ਦਾ ਉਦੋਂ ਗਠਨ ਕੀਤਾ ਸੀ ਤੇ ਕਿਹਾ ਸੀ ਕਿ ਇੱਦਾਂ ਇੱਦਾਂ ਕਮੇਟੀ ਬਣਾਵਾਂਗੇ ਤੇ ਉਹਨੂੰ ਚਲਾਇਆ ਕਰਾਂਗੇ, ਰਾਤ ਨੂੰ ਬੰਦੇ ਬੈਠਾ ਕਰਨਗੇ। ਨਸ਼ਿਆਂ ਦੇ ਵਿਰੁੱਧ ਜਿਹੜੀ ਕਮੇਟੀ ਜਿਹੜੀ ਉਹ ਬਣਾਈ ਗਈ ਸੀ ਇਹਨਾਂ ਦੇ ਵੱਲੋਂ। ਤੇ ਉਸ ਦਿਨ ਸਾਰਿਆਂ ਨੇ ਸ਼ਲਾਘਾ ਵੀ ਕੀਤੀ, ਪਰ ਨਾਲ ਉਸ ਦਿਨ ਕਈਆਂ ਦੇ ਮਨ ਦੇ ਵਿੱਚ ਡਾਊਟ ਵੀ ਆ ਰਹੇ ਸੀ ਔਰ ਕਈ ਕਮੈਂਟ ਵੀ ਕਈਆਂ ਨੇ ਕੀਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਇਹ ਸਾਰਾ ਕੁਝ ਜਿਹੜਾ ਵਾ ਅੱਜ ਦਾ ਦਿਨ ਹੀ ਹੁੰਦਾ ਜਾਂ ਇੱਕ ਅੱਧਾ ਦਿਨ ਹੀ ਹੁੰਦਾ ਵਾ, ਬਾਅਦ ਚ ਕੋਈ ਨਹੀਂ ਇਕੱਠਾ ਹੁੰਦਾ, ਬਾਅਦ ਚ ਫਿਰ ਸਾਰਾ ਕੁਝ ਉਹੀ ਚੱਲਦਾ ਰਹਿੰਦਾ। ਪਰ ਸਾਨੂੰ ਲੱਗਿਆ ਕਿ ਛਾਪਾ ਤਾਂ ਮਾਰ ਕੇ ਵੇਖੀਏ ਹੀ ਵੀ ਕੀ ਵਾਕਈ ਚੱਲ ਰਿਹਾ ਉੱਥੇ ਕੁਝ ਕਿ ਨਹੀਂ। ਫਿਰ ਸਾਡੀ ਟੀਮ ਨੇ ਅੱਜ ਅਚਨਚੇਤ ਛਾਪਾ ਮਾਰਿਆ ਤੇ ਛਾਪਾ ਮਾਰਦੇ ਦੌਰਾਨ ਸਾਨੂੰ ਇੱਥੇ ਯਾਰ ਜਿਹੜੇ ਇੰਨੇ ਬੰਦੇ ਜਿਹੜੇ ਹਾਜ਼ਰ ਮਿਲੇ ਆ ਤੇ ਆਪਾਂ ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਗੱਲਬਾਤ ਕਰਦੇ ਆ। ਕੈਮਰਾਮੈਨ ਨੂੰ ਸਾਰੇ ਇੱਕ ਵਾਰੀ ਇਹਨਾਂ ਤੇ ਕੈਮਰਾ ਘੁਮਾ ਦਿਓ ਸਾਰੇ ਵੀਰਾਂ ਤੇ ਜਿਹੜੇ ਜਿਹੜੇ ਇੱਥੇ ਹਾਜ਼ਰ ਨੇ। ਹੋਰ ਜੀ ਪ੍ਰਧਾਨ ਸਾਹਿਬ ਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ।
ਹੋਰ ਸਰਪੰਚ ਸਾਹਿਬ, ਠੀਕ ਠਾਕ ਤੁਸੀਂ ਸਾਰੇ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ।
ਸਰਪੰਚ ਸਾਹਿਬ, ਸਵਾਲ ਮੇਰਾ ਸਭ ਤੋਂ ਪਹਿਲਾਂ ਤੇ ਇਹ ਆ ਕਿ ਪਹਿਲੇ ਤਾਂ ਸਵਾਲ ਬਾਅਦ ਚ, ਪਹਿਲਾਂ ਵਧਾਈ ਆ ਕਿ ਤੁਸੀਂ ਜਿਹੜਾ ਕੰਮ ਕਿਹਾ ਸੀ ਉਹਦੇ ਉੱਤੇ ਪਹਿਰਾ ਦੇ ਰਹੇ ਹੋ। ਕਹਿਣੀ ਕਥਨੀ ਜਿਹੜੀ ਤੁਹਾਡੀ ਉਹ ਇੱਕ ਆ, ਜੇਕਰ ਆਪਾਂ ਸਿੱਧੇ ਲਫ਼ਜ਼ਾਂ 'ਚ ਕਹਿਣਾ ਹੋਵੇ ਤੇ। ਨਹੀਂ ਤੇ ਅਸੀਂ ਬੜੀਆਂ ਕਵਰੇਜ ਕੀਤੀਆਂ ਵਾ, ਬੜੀਆਂ ਕਮੇਟੀਆਂ ਦੀ ਕਵਰੇਜ ਕੀਤੀਆਂ, ਉਸ ਕਮੇਟੀਆਂ ਬਣਦੀਆਂ ਗੁਰੂ ਘਰਾਂ ਦੇ ਵਿੱਚ ਤੇ ਜਦੋਂ ਬਾਅਦ ਦੇ ਵਿੱਚ ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਬਾਹਰੋਂ ਆਣ ਕੇ ਬੈਠਦਾ ਨਹੀਂ ਗਾ, ਕੁਝ ਨਹੀਂ ਕਰਦਾ। ਪਰ ਅੱਜ ਅਸੀਂ ਆਏ ਆ ਵੇਖਣ ਵਾਸਤੇ ਤੇ ਸਾਨੂੰ ਇੰਨੇ ਜਿਹੜੇ ਉਹ ਇਕੱਠੇ ਮਿਲੇ ਨੇ ਤੇ ਸਾਨੂੰ ਖੁਸ਼ੀ ਵੀ ਹੋਈ ਆ ਕਿ ਵਾਕਈ ਜੋ ਇਹਨਾਂ ਨੇ ਕਿਹਾ ਸੀ ਉਹ ਕੀਤਾ। ਤੇ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਸਾਰਾ ਦੇਖ ਕੇ ਨਗਰ ਦਾ ਏਕੇ ਨੂੰ ਲੈ ਕੇ?
ਬਿਲਕੁਲ ਜੀ ਮਰਾਣਾ ਸਾਹਿਬ, ਧੰਨਵਾਦ ਕਰਦੇ ਹਾਂ ਤੁਸੀਂ ਅਚਨਚੇਤ ਸਾਡੇ ਨਗਰ 'ਚ ਆਏ ਔਰ ਤੁਸੀਂ ਕਵਰੇਜ ਕੀਤੀ ਸੀ ਜਿਸ ਦਿਨ ਸਾਡੇ ਪਿੰਡ ਦੇ ਵਿੱਚ ਕਮੇਟੀ ਦਾ ਗਠਨ ਕੀਤਾ ਸੀ। ਨੀਅਤ ਕਰਨ ਦੀ ਹੋਵੇ ਤੇ ਸਭ ਕੁਝ ਮੰਜ਼ਲਾਂ ਜਿਹੜੀਆਂ ਉਹ ਸਰ ਕਰ ਸਕਦੇ ਆ। ਸਾਡੇ ਸਾਰੇ ਨਗਰ ਨੇ ਬਹਿ ਕੇ ਮੰਥਨ ਕਰਕੇ ਕੋਈ 5-7 ਦਿਨ ਦਾ ਮੰਥਨ ਕੀਤਾ ਸੀ ਔਰ ਜਿਹੜਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ ਨਸ਼ਿਆਂ ਦਾ, ਉਹਨੂੰ ਠੱਲ ਪਾਉਣ ਵਾਸਤੇ ਸਾਡਾ ਜਿਹੜਾ ਹਰਿਆਵਲ ਦਸਤਾ ਨੌਜਵਾਨ, ਅੱਜ ਦਾ ਬੱਚਾ ਕੱਲ੍ਹ ਦਾ ਵਾਰਸ, ਆਉਣ ਵਾਲਾ ਮੁਸਤਕਬਲ ਜਿਹੜਾ ਨੌਜਵਾਨ ਆ ਸਾਡੇ, ਉਹਨਾਂ ਨੇ ਉਦਮ ਕੀਤਾ ਸੀ ਔਰ ਬਜ਼ੁਰਗਾਂ ਦੀ ਰਾਏ ਲਈ, ਸਿਆਣੇ ਬੰਦਿਆਂ ਦੀ ਰਾਏ ਲਈ, ਸਾਡੀਆਂ ਭੈਣਾਂ ਨੇ ਵੀ ਵੱਡਾ ਸਾਥ ਦਿੱਤਾ ਤੇ ਤੁਸੀਂ ਕਮੇਟੀ ਦਾ ਗਠਨ ਕੀਤਾ। SHO makhu ਸਰਦਾਰ ਗੁਰਜੰਟ ਸਿੰਘ ਵੀ ਆਏ ਸੀ।
ਹਾਈ ਲੈਵਲ ਤੱਕ ਸਾਡੀ ਉਹ ਖਬਰ ਜਿਹੜੀ ਉਹ ਗਈ ਦੁਨੀਆ ਦੇਸ਼ ਵਿਦੇਸ਼ ਦੇ ਵਿੱਚ। ਔਰ ਅਸੀਂ ਇਸ ਗੱਲ ਨੂੰ ਤਹੱਈਆ ਕੀਤਾ ਨਗਰ ਵਾਲਿਆਂ ਨੇ ਵੀ ਅਸੀਂ ਜਿਹੜਾ ਇਹ ਕਮੇਟੀ ਬਣਾ ਦਿੱਤੀ, ਇਹਨੂੰ ਅਸੀਂ ਸਫਲਤਾ ਵੱਲ ਜਾਣਾ ਅਸੀਂ। ਔਰ ਜਦੋਂ ਸਫਲਤਾ ਵੱਲ ਜਾਂਦੇ ਆ, ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹਦੇ ਵਿੱਚ ਕਈ ਮਸਲੇ ਆਉਂਦੇ ਆ, ਲੜਾਈ ਝਗੜੇ ਵੀ ਹੁੰਦੇ ਆ, ਪਰ ਵਾਹਿਗੁਰੂ ਦੀ ਮਿਹਰ ਆ ਸਾਡੇ ਨਗਰ ਤੇ।
ਬਿਲਕੁਲ ਆਉਣੀ ਆਉਣੀ।
ਆ ਨੌਜਵਾਨ ਜਿਹੜਾ ਸਾਡੀ ਕਮਾਂਡ ਕਰ ਰਹੇ ਆ, ਸਾਡੇ ਨਗਰ ਦੇ ਨੌਜਵਾਨ, ਇਸ ਵਾਰੀ ਵਾਹਿਗੁਰੂ ਨੇ ਰਹਿਮਤ ਕੀਤੀ ਸਾਡੇ ਪਿੰਡ ਤੇ। ਸਰਪੰਚ ਵੀ ਸਾਡਾ ਨੌਜਵਾਨ ਜਿਹੜਾ ਭਤੀਜਾ ਸਾਡਾ ਬਣਿਆ, ਔਰ ਪ੍ਰਧਾਨ ਵੀ ਅਸੀਂ ਜਿਹੜਾ ਮੁੰਡਾ ਨੌਜਵਾਨ ਬਣਾਏ ਆ, ਦੋਵੇਂ ਹੀ ਇੱਥੋਂ ਜਿਹੜੇ ਪ੍ਰਧਾਨ ਆ।
ਅੱਛਾ।
ਔਰ ਸਾਰੀ ਕਮੇਟੀ ਤਕਰੀਬਨ ਹਰ ਬੰਦਾ ਹੀ ਪ੍ਰਧਾਨ ਹੁੰਦਾ ਹੈ। ਅਸੀਂ ਬਣਾ ਕੇ ਇਹਦੀ ਰੂਪ ਰੇਖਾ ਚ ਜਿਹੜੀ ਉਲੀਕੀ ਸੀ, ਅਸੀਂ ਫੰਡ ਵੀ ਤਕਰੀਬਨ ਅਸੀਂ ਪਿੰਡ ਚੋਂ ਹਰ ਘਰ ਨੂੰ ਲਾਇਆ ਔਰ ਹਰ ਘਰ ਦੀ ਜ਼ਿੰਮੇਵਾਰੀ, ਕੋਈ ਇੱਕ ਕਮੇਟੀ ਮੈਂਬਰ ਨਹੀਂ।
ਹੂੰ ਹੂੰ ਅੱਛਾ।
ਔਰ ਲੰਮਾ ਚਲਾਉਣ ਵਾਸਤੇ
ਨਹੀਂ, ਜਿਵੇਂ ਤੁਸੀਂ ਫੰਡ ਲਾਇਆ, ਉਹ ਫੰਡ ਕਾਹਦੇ ਵਾਸਤੇ? ਜਿਵੇਂ ਇੱਥੇ ਮੁੰਡੇ ਰਹਿੰਦੇ ਆ, ਕੋਈ ਚਾਹ ਪਾਣੀ ਪੀਂਦੇ ਆ, ਰਾਤ ਨੂੰ ਖਰਚਾ ਹੁੰਦਾ ਵਾ, ਜਾਂ ਹੋਰ ਕੋਈ ਹੋਰ ਕੀ ਕੁਛ ਕਾਹਦੇ ਵਾਸਤੇ ਲਾਇਆ ਫੰਡ?
ਨਹੀਂ, ਚਾਹ ਪਾਣੀ ਤਾਂ ਤਕਰੀਬਨ ਪ੍ਰਸ਼ਾਦਾ ਪਾਣੀ ਛਕ ਕੇ ਹੀ ਸਾਰੇ ਆਉਂਦੇ ਆ। ਜਿਹੜਾ ਤੁਸੀਂ RO ਸਾਡਾ ਪੁਰਾਣਾ ਬੰਦ ਪਿਆ ਸੀ, ਨੌਜਵਾਨ ਨੇ ਇਹ ਉਦਮ ਕੀਤਾ, ਇਹਦੀ ਸਫਾਈ ਬਹੁਤ ਬੁਰਾ ਹਾਲ ਸੀ ਇਹਦੇ ਵਿੱਚ, ਇਹਨੂੰ ਸਫਾਈ ਕਰਕੇ ਕੁਰਸੀਆਂ ਲਿਆਂਦੀਆਂ, ਚੇਅਰ ਲਿਆਣ ਕੇ ਰੱਖੀਆਂ ਨੇ ਇੱਥੇ।
ਓਕੇ।
ਸਫਾਈ ਰੋਜ਼ ਮੁੰਡੇ ਨੌਜਵਾਨ ਕਰਦੇ ਆ।
ਇਹ ਚੇਅਰ ਜਿਹੜੀ ਆ ਕਮੇਟੀ ਦੀਆਂ ਲਿਆਂਦੀਆਂ?
ਬਿਲਕੁਲ ਜੀ, ਕਮੇਟੀ ਦੀਆਂ ਸਾਰਾ ਕੁਛ ਇਹ ਪ੍ਰਬੰਧ ਕੀਤਾ ਹੈ।
ਓਕੇ।
ਔਰ ਲਾਈਟਾਂ ਦਾ ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਹੈ। ਔਰ ਹੋਰ ਬਿਲਕੁਲ ਜੀ ਬਿਲਕੁਲ।
ਇਹ ਵੀ ਸਾਰਾ ਕਮੇਟੀ ਨੇ ਕੀਤਾ ਪ੍ਰਬੰਧ?
ਔਰ ਪਿੰਡ ਦੇ ਵਿੱਚ ਵੀ ਨੌਜਵਾਨ ਜਿਹੜੇ ਸਾਡੀ ਸਭਾ ਬਣੀ ਕਮੇਟੀ ਮੁੰਡੇ ਆ, ਉਹਨਾਂ ਤੁਸੀਂ ਸਾਡੀ ਗਲੀ 'ਚ ਦੇਖ ਕੇ ਆਏ ਹੋ, ਸਾਰੇ ਲਾਈਟਿੰਗ ਦਾ ਬਹੁਤ ਵੱਡੇ ਪੱਧਰ ਪ੍ਰਬੰਧ ਕੀਤਾ।
ਹਾਂ, ਬਹੁਤ ਵਧੀਆ ਚੱਲ ਰਿਹਾ।
ਇਹਨਾਂ ਨੌਜਵਾਨਾਂ ਨੇ ਸਾਰਾ ਤਹੱਈਆ ਕੀਤਾ ਵੀ ਅਸੀਂ ਇਹਨੂੰ ਕਾਮਯਾਬ ਕਰਨਾ ਹੈ, ਕਿਉਂਕਿ ਬਣਾ ਕੇ ਛੱਡ ਦੇਣੀ ਗੱਲ ਵੱਖਰੀ ਹੈ। ਉਸ ਦਿਨ ਸਫਲਤਾ ਵੱਲ ਅਸੀਂ ਵਧੇ।
ਬਿਲਕੁਲ ਬਿਲਕੁਲ।
ਸਾਡੇ ਪਿੰਡ 'ਚ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ 100% ਅਸੀਂ ਸਫਲ ਹੋਏ, ਪਰ ਉਹਦੇ 'ਚ ਮੈਂ ਜ਼ਿਆਦਾ ਨਹੀਂ ਤੇ 75% 80% ਸਾਡੇ ਨੌਜਵਾਨ ਔਰ ਬਜ਼ੁਰਗ ਜਿਹੜੇ ਆ, ਉਹਨਾਂ ਦੀ ਗਾਈਡਲਾਈਨ ਤੇ ਨੌਜਵਾਨ ਚੱਲਦੇ ਆ, ਸਾਡੀ ਰੂਪ ਰੇਖਾ ਸਾਨੂੰ ਪੁੱਛਦੇ ਆ। ਔਰ ਇੱਕ ਹੋਰ ਦੱਸਦੇ ਆ ਮਰਾਣਾ ਸਾਹਿਬ, ਅਸੀਂ ਕਿਉਂਕਿ ਇੱਕ ਦਿਨ ਸਾਰਾ ਪਿੰਡ ਆ ਜਾਊਗਾ, ਦੂਜੇ ਦਿਨ ਖਾਲੀ ਹੋ ਜਾਊਗਾ, ਇਦਾਂ ਨਹੀਂ।
ਹੂੰ
ਸਾਡੇ ਨੌਜਵਾਨਾਂ ਨੇ ਇੱਕ ਤਹੱਈਆ ਕੀਤਾ ਵੀ 10 ਬੰਦਿਆਂ ਦੀ ਜਿਹੜੀ ਪੱਕੀ ਡਿਊਟੀ, ਔਰ ਇੱਕ ਚਾਰਟ ਬਣਾਇਆ, ਇੱਕ WhatsApp group ਬਣਾਇਆ, ਔਰ 10 ਬੰਦਿਆਂ ਦੀ ਸਵੇਰੇ 8 ਵਜੇ ਜਿਹੜੀ ਲਿਸਟ ਪੈ ਜਾਣੀ ਹੈ, ਜਿਨ੍ਹਾਂ ਦੀ ਅੱਜ ਕੱਲ੍ਹ ਨੂੰ ਡਿਊਟੀ ਲੱਗਣੀ, ਉਹ ਸਵੇਰ 8 ਵਜੇ ਪੈ ਜਾਂਦੀ ਲਿਸਟ।
ਹੂੰ ਹੂੰ
ਤੇ 10 ਬੰਦੇ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ ਸਾਰੇ ਰੋਟੀ ਪਾਣੀ ਛਕ ਕੇ। ਔਰ ਇਹ ਨਹੀਂ ਗਾ ਵੀ ਰਾਤ ਹੀ ਨਿਗਾਹ ਰੱਖਦੇ ਆ, ਦਿਨੇ ਅਸੀਂ ਹਰ ਬੰਦਾ ਹੀ ਨਿਗਾਹ ਰੱਖਦੇ ਜਿਹੜਾ
ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਾਤ ਦਾ ਜਿਹੜਾ ਤੁਹਾਡਾ ਪਹਿਰਾ ਲੱਗਦਾ? ਕਿੰਨੇ ਵਜੇ ਇੱਥੇ ਆਉਂਦੇ ਆ ਨੌਜਵਾਨ ਤੇ ਕਿੰਨੇ ਵਜੇ ਤੱਕ ਪਹਿਰਾ ਰੱਖਦੇ ਆ?
46 ਦਿਨ 7-8 ਵਜੇ ਜਿਹੜੇ ਸਾਰੇ ਰੋਟੀ ਪਾਣੀ ਛਕ ਕੇ ਆ ਜਾਂਦੇ ਆ ਤੇ ਰਾਤ ਦੇ 12-1 ਵਜੇ ਤੱਕ, ਕਿਉਂਕਿ ਰਾਤ ਤਕਰੀਬਨ ਨਿਗਾਹ ਸਾਰੀ ਰੱਖਦੇ ਆ, ਰਾਤ 11-12 ਵਜੇ ਤੋਂ ਮਗਰੋਂ ਤਾਂ ਠੀਕ ਹੋ ਜਾਂਦਾ ਹੈ।
ਹਾਂਜੀ। ਹੂੰ ਹਾਂ,
ਇਸ ਕਰਕੇ ਤਕਰੀਬਨ ਇਹ ਸਾਰਾ ਅਸੀਂ ਰਾਤ ਕਰ ਲੈਂਦੇ। ਔਰ ਦਿਨੇ ਉਦੋਂ ਦਾ ਸਾਡੇ ਨਸ਼ਾ ਜਿਹੜੇ ਵੇਚਣ ਵਾਲੇ ਸੀ ਉਹ ਇੱਥੋਂ ਨਿਕਲ ਗਏ, ਬਿਲਕੁਲ ਜੀ ਪਾਸੇ ਚਲੇ ਗਏ।
ਤੁਹਾਡੇ ਪਿੰਡੋਂ ਪਾਸੇ ਹੋ ਗਏ ਆ। ਮੈਂ ਇਹੋ ਹੀ ਸਵਾਲ ਪੁੱਛਣਾ ਹੈ ਤੁਹਾਨੂੰ ਕਿ ਜਿਹੜਾ ਤੁਸੀਂ ਜਿੱਦਾਂ ਦਾ ਉਪਰਾਲਾ ਕੀਤਾ ਵਾ, ਕਿ ਕੋਈ ਪਿੰਡ ਦੇ ਵਿੱਚ ਫਰਕ ਪਿਆ ਵਾ ਕੁਛ? ਜਿਹੜੀਆਂ ਉੱਦਣ ਮਾਵਾਂ ਤੇ ਭੈਣਾਂ ਜਿਹੜੀ ਕੈਮਰੇ ਸਾਹਮਣੇ ਰੋ ਰਹੀਆਂ ਸੀ, ਕਿ ਉਹਨਾਂ ਦੇ ਹੰਝੂਆਂ ਨੂੰ ਕੋਈ ਠਹਿਰਾਵ ਆਇਆ, ਉਹਨਾਂ ਦੇ ਵਿੱਚ ਕੋਈ ਫਰਕ ਪਿਆ?
ਬਿਲਕੁਲ ਜੀ, ਕਿਉਂਕਿ ਅੱਗੇ ਜਿਹੜੇ ਨਸ਼ਾ ਕਰਦੇ ਸੀ ਨੌਜਵਾਨ, ਉਹ ਭੱਜ ਕੇ ਆਉਂਦੇ ਸੀ ਘਰੋਂ, ਭਾਂਡੇ ਵੇਚ ਦਿੰਦੇ ਸੀ, ਪੈਸੇ ਮਾਵਾਂ ਤੋਂ ਖੋਹ ਲੈਂਦੇ ਸੀ, ਔਰ 5 ਮਿੰਟ ਤੋਂ ਪਹਿਲਾਂ ਉਹਨਾਂ ਨੂੰ ਜਿਹੜੀ ਡਿਲੀਵਰੀ ਮਿਲ ਜਾਂਦੀ ਸੀ ਨਸ਼ੇ ਦੀ, ਜਿਹਦੇ ਘਰੇ ਜਾਂਦੇ ਸੀ। ਅਤੇ ਉਹ ਜਿਹਦੇ ਕੋਲ ਵੇਚਣ ਵਾਲੇ ਕੋਲ ਜਾਂਦੇ ਸੀ ਔਰ ਸ਼ਰੇ ਬਾਜ਼ਾਰ ਉਹ ਵੇਚ ਦਿੰਦਾ ਸੀ, ਕਿਸੇ ਨੂੰ ਰੋਕ ਟੋਕ ਨਹੀਂ ਸੀ।
ਘਰੇ ਤਾਂ ਜਿਵੇਂ
ਹੁਣ ਸਾਡਾ ਸਾਰੇ ਲੋਕਾਂ ਦਾ ਇੰਨਾ ਡਰ ਉਹਨਾਂ ਨੂੰ ਪੈ ਗਿਆ, ਜਿਹੜੇ ਨਸ਼ਾ ਵੇਚਣ ਵਾਲੇ ਜਾਂ ਕਰਨ ਵਾਲੇ ਆ, ਉਹ ਸਾਡੇ ਤੋਂ ਡਰਦੇ ਆ, ਉਹ ਅੱਖ ਚੁਰਾਉਂਦੇ, ਉਹ ਦੇਖਦੇ ਆ ਯਾਰ ਕਮੇਟੀ ਵਾਲੇ ਆ ਗਏ ਤਾਂ ਫੜ ਲੈਣਗੇ। ਅਸੀਂ ਫਿਰ ਇਹ ਵੀ ਕਰਦੇ ਆ ਵੀ ਅਸੀਂ ਤਲਾਸ਼ੀ ਵੀ ਲੈ ਲੈਂਦੇ ਆ ਔਰ ਜੇ ਕੋਈ ਸਾਨੂੰ ਬੀਬੀ ਸ਼ੱਕ ਪੈਂਦਾ, ਸਵੇਰੇ ਸਾਡੀ ਜਿਹੜੀ ਬੀਬੀਆਂ ਦੀ ਕਮੇਟੀ ਬਣੀ, ਬੀਬੀਆਂ ਵੀ ਕਾਰਵਾਈ ਪਾਉਂਦੀਆਂ ਨੇ। ਮਤਲਬ ਇੱਕ ਦਿਨ ਅਸੀਂ ਥੋੜ੍ਹੀ ਜਿਹੀ ਸਾਡੇ ਕੋਲ ਆਈ ਸੀ।
ਤੇ ਬੀਬੀਆਂ ਵੀ ਵੇਚਦੀਆਂ ਇੱਥੇ, ਇਹਦਾ ਮਤਲਬ ਕੀ?
ਹਾਂ, ਕੁਝ ਹੈ ਸੀ, ਹੁਣ ਹੈਗੀ ਸੀ, ਪਰ ਉਦਾਂ ਦਾ ਬੀਬੀਆਂ ਵੱਲੋਂ ਤਾਂ ਬਿਲਕੁਲ ਕੰਟਰੋਲ ਹੈ। ਤੇ ਜਿਹੜੇ ਮੁੰਡੇ ਸੀ ਉਹ ਪਾਸਿਓਂ ਠੀਕ ਆ, ਜੇ ਪਾਸੇ ਪਿੰਡਾਂ 'ਚ ਜਿਵੇਂ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਸਹਿਜੇ ਸਹਿਜੇ ਚੱਲੂਗਾ, ਪਾਸੇ ਪਿੰਡਾਂ 'ਚ ਅਜੇ ਉਨੀ ਜਾਗਰੂਕਤਾ ਨਹੀਂ ਆਈ, ਪਰ ਕਾਫੀ ਪਿੰਡਾਂ 'ਚ ਆਈ। ਪਰ ਅਸੀਂ ਆਪਦਾ ਪਿੰਡ ਜਿਹੜਾ 80% ਕਲੀਅਰ ਕਰਤਾ।
ਨਹੀਂ, ਤੁਹਾਡੀ ਜਿਹੜੀ ਵੀਡੀਓ ਆਪਾਂ ਪਾਈ ਸੀ ਪ੍ਰਧਾਨ ਸਾਹਿਬ, ਮੈਂ ਤੁਹਾਨੂੰ ਦੱਸਦਾ, ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਤੁਹਾਨੂੰ, ਬਹੁਤ ਲੋਕਾਂ ਨੇ ਧੰਨਵਾਦ ਕਿਹਾ। ਉਹਦੇ ਵਿੱਚ ਆਲਾ ਰੈਂਕ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਨੇ ਵੀ, ਵੱਡੇ ਅਫਸਰਾਂ ਨੇ ਵੀ ਕਮੈਂਟਬਾਜ਼ੀ ਕਰਕੇ ਵਿੱਚ ਕਿਹਾ, ਤੁਹਾਨੂੰ ਵਧਾਈਆਂ ਦਿੱਤੀਆਂ ਵੀ ਵਧੀਆ ਕੰਮ ਆ, ਇਹੋ ਜਿਹੇ ਕੰਮ ਉਪਰਾਲੇ ਜਿਹੜੇ ਹੋਣੇ ਚਾਹੀਦੇ। ਕਾਫੀ ਲੋਕਾਂ ਨੇ ਉਹਦੇ ਵਿੱਚ ਤੁਹਾਨੂੰ ਜਿਹੜਾ ਧੰਨਵਾਦ ਕੀਤਾ ਸੀ ਤੁਹਾਡਾ। ਤੇ ਤੁਸੀਂ ਫਿਰ ਕੀ ਕਹਿਣਾ ਚਾਹੋਗੇ ਹੋਰ ਪਿੰਡ ਜਿਹੜੇ ਕਮੇਟੀ ਬਣਾਉਣਾ ਚਾਹੁੰਦੇ ਨੇ, ਕਿਉਂਕਿ ਤੁਸੀਂ ਕਮੇਟੀ ਚਲਾਈ ਆ, ਨਹੀਂ ਤੇ ਕਈ ਲੋਕ ਇਹ ਕਹਿੰਦੇ ਆ ਕਿ ਕਮੇਟੀਆਂ ਕਮੂਟੀਆਂ ਨਾਲ ਕੁਝ ਨਹੀਂ ਹੁੰਦਾ। ਤੁਹਾਨੂੰ ਕਮੇਟੀ ਦਾ ਬੈਨੀਫਿਟ ਮਿਲਿਆ ਜਾਂ ਕਿਵੇਂ ਆ, ਕੀ ਐਕਸਪੀਰੀਅੰਸ ਰਿਹਾ, ਬਣਾਉਣੀ ਚਾਹੀਦੀ ਹੈ ਜਿਨ੍ਹਾਂ ਦੇ ਪਿੰਡ ਜ਼ਿਆਦਾ ਗੰਦ ਪਿਆ ਜਾਂ ਕੀ ਆ?
ਬਿਲਕੁਲ ਜੀ ਮਰਾਣਾ ਸਾਹਿਬ, ਕਮੇਟੀ ਕਿਉਂ ਨਹੀਂ ਬਣਾਉਣੀ ਚਾਹੀਦੀ? ਕਿਉਂਕਿ ਜੇ ਅਸੀਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਬਚਾਉਣੀਆਂ ਤੇ ਫਿਰ ਸਾਨੂੰ ਆਉਣ ਵਾਲੇ ਬੱਚੇ ਬਚਾਉਣ ਵਾਸਤੇ ਬਣਾਉਣੀਆਂ ਪੈਣਗੀਆਂ। ਮੈਂ ਕਹਿੰਦਾ ਹਰ ਬੰਦਾ ਜੇ ਇਹ ਗੱਲ ਆਪਦੇ ਮਨੋਂ ਕਰ ਲੇ ਵੀ ਯਾਰ ਮੈਂ ਪਿੰਡ ਚੋਂ ਨਸ਼ਾ ਜਿਹੜਾ ਉਹ ਰਹਿਤ ਕਰ ਦੇਣਾ ਪਿੰਡ ਨੂੰ, ਤੇ ਕਿਉਂ ਨਹੀਂ ਹੋ ਸਕਦੀ? ਮੇਰੀ ਹੱਥ ਜੋੜ ਕੇ ਪੰਜਾਬ ਵਾਲਿਆਂ ਨੂੰ ਬੇਨਤੀ ਹੈ, ਛੇਵਾਂ ਦਰਿਆ ਜਿਹੜਾ ਡੁੱਬ ਚੱਲਿਆ, ਜਿਹੜਾ ਅਸੀਂ ਅਬਦਾਲੀਆਂ ਤੋਂ ਨਹੀਂ ਹਰੇ, ਅਸੀਂ ਔਰੰਗਜ਼ੇਬ ਤੋਂ ਨਹੀਂ ਮਰੇ, ਅਸੀਂ ਉਹਨਾਂ ਨੂੰ ਵੱਡੇ ਵੱਡੇ ਮਾਰਦੇ ਰਹੇ, ਪਰ 6 ਇੰਚ ਦੀ ਸਿਰਿੰਜ ਸਾਡੇ ਪੰਜਾਬ ਨੂੰ ਤਬਾਹ ਕਰਕੇ ਰੱਖ ਦੇਣ ਲੱਗੀ।
ਵੱਡੇ ਵੱਡੇ ਆਏ ਇੱਥੇ।
ਅਸੀਂ ਸਿਰਿੰਜ ਤੋਂ ਹਾਰ ਗਏ, ਹਾਰ ਚੱਲਿਆ ਪੰਜਾਬ।
ਮਤਲਬ ਕਿ ਜਿਹੜਾ ਤੁਸੀਂ ਹੁਣ ਇਹ ਉਪਰਾਲਾ ਕੀਤਾ ਵਾ, ਇਹਦੇ ਨਾਲ ਤੁਹਾਨੂੰ ਕੋਈ ਰਿਸਪੌਂਸ ਮਿਲਿਆ ਵਾ, ਕੋਈ ਆਊਟਪੁੱਟ ਨਿਕਲੀ ਆ?
ਬਿਲਕੁਲ ਜੀ, ਹਾਂ, ਉਹ ਕਈ ਗੱਲਾਂ ਨੇ ਉਹ ਅਸੀਂ ਸਾਡੇ ਕੋਲ ਆਉਂਦੀਆਂ, ਅਸੀਂ ਉਹਨਾਂ ਨੂੰ ਕਰਦੇ ਹਾਂ ਕਵਰ।
ਹਾਂ
ਤਕਰੀਬਨ ਤਕਰੀਬਨ ਅਸੀਂ ਕਲੀਅਰ। ਜੂਏ ਦਾ ਜਿਹੜੀ ਮੈਂ ਗੱਲ ਕੀਤੀ ਸੀ, ਸਾਡੇ ਪਿੰਡ ਅੱਡੇ ਚੱਲਦੇ ਸੀ ਦੋ ਤਿੰਨ, ਉਹ ਉਸ ਦਿਨ ਦਾ ਜੂਆ ਜਿਹੜਾ ਤਕਰੀਬਨ ਤਕਰੀਬਨ ਅਸੀਂ 100% ਦੀ ਜੂਏ ਤੇ ਅਸੀਂ ਕਾਮਯਾਬ ਹੋ ਗਏ ਆ, ਕਿਉਂਕਿ ਉਹ ਜੂਏ ਲੋਕ ਘਰੇ ਖਿਡਾਉਂਦੇ ਨਹੀਂਗੇ, ਬਾਹਰੋਂ ਖੇਡਣ ਆਉਂਦੇ ਸੀ, ਜੀਰੇ ਆਉਂਦੇ ਸੀ, ਮੱਲਾਂ ਵਾਲੇ ਆਉਂਦੇ ਸੀ, makhu ਤੋਂ ਆਉਂਦੇ, ਹਰੀਕੇ ਤੋਂ ਆਉਂਦੇ ਸੀ, ਜੂਆ ਖੇਡਦੇ ਸੀ।
ਹਾਂ ਹਾਂਜੀ ਹਾਂਜੀ ਜੂਆ ਬੰਦ
ਔਰ ਬਿਲਕੁਲ ਜੀ, ਸਾਡੇ ਪਿੰਡ ਉਹ ਘੰਟਿਆਂ ਦੇ ਹਿਸਾਬ ਨਾਲ ਪੈਸੇ ਲੈਂਦੇ ਸੀ ਜਿਹੜੇ ਲੋਕ ਖਿਡਾਉਂਦੇ ਸੀ।
ਐਡੀ ਦੂਰੋਂ।
ਉਹ ਅਸੀਂ ਉਹਦੇ ਤੇ ਸਫਲ ਹੋਏ ਆ। ਨਸ਼ੇ 'ਚ ਵੀ ਬਹੁਤ ਵੱਡੇ ਪੱਧਰ ਤੇ ਅਸੀਂ ਸਾਡਾ ਨਗਰ ਜਿਹੜਾ, ਪਰ ਮੈਂ ਸਿਹਰਾ ਜਿਹੜਾ ਦਿੰਦਾ ਇਹ ਨੌਜਵਾਨਾਂ ਨੂੰ, ਕਿਉਂਕਿ ਠੀਕ ਹੈ ਅਸੀਂ ਰਾਤ ਨਹੀਂ ਜਾਗ ਸਕਦੇ, ਵੱਡੀ ਉਮਰ ਦੇ ਆ, ਜ਼ਿੰਮੇਵਾਰੀਆਂ ਬਾਹਲੀਆਂ ਨੇ, ਪਰ ਸਾਡੇ ਬੱਚੇ ਜਿਹੜੇ ਆ ਉਹ ਮਤਲਬ ਇੱਕ ਹੋਰ ਗੱਲ ਆ ਵੀ ਜਿਹੜਾ ਅਸੀਂ ਡਿਊਟੀ 10 ਬੰਦਿਆਂ ਦੀ ਲਾਈ ਆ, ਜਿਹੜਾ ਬੰਦਾ ਗੈਰ ਹਾਜ਼ਰ ਹੁੰਦਾ ਉਹਨੂੰ ਸਵੇਰੇ 200 ਰੁਪਇਆ ਅਸੀਂ ਡੰਨ ਲਾਇਆ।
ਬਿਲਕੁਲ।
ਸਵੇਰੇ ਉਹਨੂੰ ਕਮੇਟੀ ਇਮਾਨਦਾਰੀ ਨਾਲ, ਕੋਈ ਇਹ ਡੰਡਾ ਨਹੀਂ ਹੁੰਦਾ ਇਹ।
ਨਹੀਂ ਨਹੀਂ, ਇਹ ਚਾਹੀਦਾ ਵਾ।
ਹਾਂ ਹਾਂ ਹਾਂ
ਇਹ ਜਿਵੇਂ ਫੌਜ ਦੇ ਰੂਲ ਸਖਤ ਹੁੰਦੇ ਨਾ ਵੀ ਜਿਹੜਾ ਇੱਕ ਦਿਨ ਪਰੇਡ 'ਚ ਨਹੀਂ ਆਇਆ ਤੇ ਅਗਲੇ ਦਿਨ ਪਰੇਡ 'ਚ ਆਇਆ ਤੇ ਉਹਨੂੰ ਜੇ 10 ਡੰਡ ਦੂਜੇ ਮਾਰਦੇ, ਉਹਨੂੰ 20 ਮਰੋਲਦੇ ਆ ਵੀ।
ਹਾਂ, ਬਿਲਕੁਲ ਜੀ, ਸਾਡੇ ਭਾਈਚਾਰੇ ਦੀ ਜਿਹੜੀ ਹੁੰਦੀ ਹੈ ਨਾ ਕਿਸੇ ਨੂੰ ਡਾਂਟ, ਉਦੋਂ ਵੱਡੀ ਨਹੀਂ ਕੋਈ ਹੋ ਸਕਦੀ। ਸਖਤੀ ਨਾਲ ਤੁਸੀਂ ਕਰੋਗੇ ਗੱਲ ਅਲੱਗ, ਜਿਹੜੀ ਭਾਈਚਾਰੇ ਨੇ ਆਪਦੇ ਨੇ ਡੰਡ ਮਾਰ ਦੇਣੀ ਨਾ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਅਸੀਂ ਇਹ ਇੱਕ ਸਿਰਫ ਜ਼ਰੂਰੀ ਵਾਸਤੇ ਕੀਤਾ ਵੀ ਡੰਨ ਲਾਇਆ ਵੀ ਯਾਰ ਜ਼ਰੂਰੀ ਸਮਝੇ ਅਗਲਾ ਵੀ ਮੇਰੀ ਅੱਜ ਡਿਊਟੀ ਆ ਤੇ ਜੇ ਨਹੀਂ ਆ ਸਕਦਾ ਜਾਂ ਤਾਂ ਬੰਦਾ ਘੱਲਾ ਦੇ, ਨਹੀਂ ਤੇ 200 ਰੁਪਈਆ ਉਹ ਦਿੰਦੇ ਆ।
ਬਿਲਕੁਲ ਸਹੀ ਹੈ।
ਸਾਰੇ ਜ਼ਿੰਮੇਵਾਰੀ ਸਮਝਦੇ ਆ, ਇਹੋ ਜਿਹੀ ਨਹੀਂ ਕੋਈ ਗੱਲ ਜੀ।
ਠੀਕ ਹੈ, ਧੰਨਵਾਦ। ਸਾਡੇ ਨਾਲ ਇੱਥੇ ਪ੍ਰਧਾਨ ਸਾਹਿਬ ਵੀ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ, ਕੀ ਨਾਮ ਕੀ ਹੈ ਤੁਹਾਡੇ ਜੀ?
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਅੱਛਾ ਜੀ, ਤੇ ਵੀਰ ਜੀ ਕਿਵੇਂ ਸਾਂਭ ਰਹੇ ਹੋ ਸਾਰਾ ਜਿਹੜਾ ਤੁਸੀਂ ਕਮੇਟੀ ਬਣਾਈ ਆ? ਇੱਥੇ ਨੌਜਵਾਨ ਬੈਠੇ ਨੇ, ਬੜਾ ਖੁਸ਼ੀ ਹੋਈ ਆ। ਅਸੀਂ ਤੇ ਸਹੀ ਗੱਲ ਅਸੀਂ ਅਚਨਚੇਤ ਛਾਪਾ ਹੀ ਮਾਰਿਆ ਸੀ। ਤੁਸੀਂ ਇੱਥੇ ਇੰਨੇ ਬੰਦੇ ਬੈਠੇ, ਤੁਸੀਂ ਦੱਸ ਦਿਓ ਵੀ ਤੁਹਾਨੂੰ ਪਹਿਲਾਂ ਕਿਸੇ ਨੂੰ ਪਤਾ ਸੀ ਅਸੀਂ ਆਉਣਾ? ਕਿਸੇ ਨੂੰ ਨਹੀਂ ਨਾ ਪਤਾ ਸੀ। ਅਸੀਂ ਅਚਨਚੇਤ ਹੀ ਆਏ ਆ ਤੇ ਅਚਨਚੇਤ ਹੀ ਵੇਖਿਆ ਸੀ ਆਣ ਕੇ ਵੀ ਵੇਹਣੇ ਆ ਵਾਕਈ ਕੋਈ ਗੱਲਬਾਤ ਹੁੰਦੀ ਆ ਕਿ ਨਹੀਂ ਹੁੰਦੀ ਨਾ।
ਨਹੀਂ ਜੀ, ਨਹੀਂ। ਨਹੀਂ ਜੀ, ਨਹੀਂ ਪਤਾ ਜੀ। ਹਾਂਜੀ ਹਾਂਜੀ। ਅਚਾਨਚੱਕ ਹੀ ਆਏ, ਅਚਾਨਚੱਕ ਹੀ ਆਏ ਤੁਸੀਂ।
ਤੇ ਵਧੀਆ ਲੱਗਾ, ਖੁਸ਼ੀ ਹੋਈ ਹੈ। ਤੇ ਕਿਵੇਂ ਚਲਾ ਰਹੇ ਜੀ ਸਾਰਾ ਕੰਮ ਜਿਹੜਾ, ਕਿੰਨੇ ਵੱਡੇ ਨੌਜਵਾਨ ਜਿਹੜਾ ਪੂਰਾ ਕੋਆਪਰੇਟ ਕਰਦੇ ਆ ਤੁਹਾਡੇ ਸਾਰੇ ਇੱਕ ਦੂਜੇ ਨਾਲ? ਕੋਈ ਇੱਥੇ ਬੈਠ ਕੇ ਲੜਾਈ ਝਗੜਾ ਤਾਂ ਨਹੀਂ ਹੁੰਦਾ ਜਾਂ ਕਿਸੇ ਦੀ ਇਦਾਂ ਦਾ ਕੋਈ ਗੱਲਬਾਤ ਤਾਂ ਨਹੀਂ ਬਣਦੀ?
ਨਹੀਂ ਨਹੀਂ ਜੀ, ਬਹੁਤ ਵਧੀਆ ਕੋਆਪਰੇਟ ਕਰਦੇ ਪਿੰਡ ਵਾਲੇ ਜੀ।
ਹੂੰ
ਸਾਰਾ ਪਿੰਡ ਸਾਥ ਦੇ ਰਿਹਾ ਵਾ, ਬਹੁਤ ਵਧੀਆ ਚੱਲ ਰਿਹਾ ਜੀ ਸਾਰਾ ਕੁਛ। ਸਾਰੇ ਪਿੰਡ ਵਾਲੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਰਹੇ ਆ ਅਤੇ ਟਾਈਮ ਸਿਰ ਮਤਲਬ ਕਿ ਜਦੋਂ ਰੋਟੀ ਪਾਣੀ ਖਾ ਲੈਂਦੇ ਆ, ਆਪਣਾ ਇੱਥੇ ਆ ਜਾਂਦੇ ਆ ਜੀ ਅਤੇ ਫਿਰ ਆਪਣੀ ਡਿਊਟੀ ਨਿਭਾਉਂਦੇ ਆ ਜੀ ਅਤੇ ਬਹੁਤ ਵਧੀਆ ਸਾਰਾ ਕੁਛ ਬਹੁਤ ਵਧੀਆ ਚੱਲ ਰਿਹਾ ਜੀ।
ਤੇ ਪਿੰਡ ਦੇ ਉਸ ਦਿਨ ਦਾ ਫਰਕ ਪਿਆ ਵਾ ਕੁਝ ਨਸ਼ੇ ਨੂੰ ਲੈ ਕੇ?
ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ ਜੀ ਅਤੇ ਕਮੇਟੀ ਆਪਦਾ ਪੂਰਾ ਮਤਲਬ ਕਿ ਆਪਦਾ ਜੋ ਵੀ ਕੰਮ ਕਰ ਰਹੀ ਆ, ਬਹੁਤ ਵਧੀਆ ਕਰ ਰਹੀ ਆ ਜੀ।
ਕੰਮ ਕਰ ਰਹੀ ਹੈ।
ਠੀਕ ਆ ਜੀ। ਅਤੇ ਬਾਕੀ ਚਲੋ ਸਾਨੂੰ ਸ਼ਿਕਾਇਤਾਂ ਆਉਂਦੀਆਂ ਨੇ, ਅਸੀਂ ਉਸ ਉੱਤੇ ਬਹੁਤ ਮਤਲਬ ਕਿ ਬਰੀਕੀ ਨਾਲ ਵਰਕ ਕਰਦੇ ਪਏ ਹਾਂ ਜੀ।
ਅੱਛਾ, ਤੇ ਹੋਰ ਜਿਹੜੇ ਆਪਣੀ ਵੀਡੀਓ ਵੇਖਣਗੇ, ਕਿਉਂਕਿ ਜਿਹੜੀ ਪਹਿਲੀ ਵੀਡੀਓ ਸੀ ਉਹ ਬਹੁਤ ਦੂਰ ਤੱਕ ਗਈ ਆ, ਬਹੁਤ ਵਾਇਰਲ ਹੋਈ ਵੀਡੀਓ, ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਨੇ ਵੇਖੀ ਹੋਈ, ਪੂਰੀ ਦੁਨੀਆ ਦੇ ਵਿੱਚ ਲੋਕਾਂ ਨੇ ਦੇਖੀ, ਤੇ ਵੀਡੀਓ ਵੀ ਆਪਣੀ ਪੂਰੀ ਦੁਨੀਆ 'ਚ ਜਾਏਗੀ।
ਹਾਂਜੀ
ਤੇ ਜਾਂ ਆਪਣੇ ਪੰਜਾਬ ਦੇ ਹੋਰ ਪਿੰਡਾਂ ਦੇ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੀ, ਇਹੋ ਜਿਹੀਆਂ ਕਮੇਟੀਆਂ ਬਣਨੀਆਂ ਚਾਹੀਦੀਆਂ ਜਿੰਨਾ ਪਿੰਡਾਂ ਦੇ ਵਿੱਚ ਜ਼ਿਆਦਾ ਕੋਹੜ ਆ?
ਹਾਂਜੀ, ਬਿਲਕੁਲ ਬਣਨੀਆਂ ਚਾਹੀਦੀਆਂ ਜੀ। ਮੈਂ ਸਾਰੇ ਪੰਜਾਬ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਮੇਟੀ ਬਣਾਓ। ਜੇ ਤੁਸੀਂ ਹੱਲਾ ਮਾਰੋਗੇ ਤਾਂ ਕੁਛ ਨਾ ਕੁਛ ਆਪਾਂ ਇਸ ਚੀਜ਼ ਉੱਤੇ ਮਤਲਬ ਕਿ ਕੁਛ ਨਾ ਕੁਛ ਹਾਸਲ ਕਰ ਲਾਂਗੇ, ਅਤੇ ਜੇ ਤੁਸੀਂ ਘਰੇ ਬੈਠੇ ਗੱਲਾਂ ਮਾਰੀ ਜਾਓਗੇ ਤਾਂ ਕੁਛ ਨਹੀਂ ਹੋਣਾ। ਇਹ ਹਾਂਜੀ, ਕੁਛ ਨਹੀਂ ਹੋਣਾ ਜੀ, ਕੁਛ ਨਹੀਂ ਹੋਣਾ।
ਰਜਾਈ 'ਚ ਬਹਿ ਕੇ ਕਮੈਂਟਬਾਜ਼ੀ ਕਰਨਾ ਕੁਛ ਨਹੀਂ ਹੁੰਦਾ।
ਇਸ ਕਰਕੇ ਤੁਹਾਨੂੰ ਬਾਹਰ ਨਿਕਲਣਾ ਪੈਣਾ ਅਤੇ ਸਾਰੇ ਆਓ ਜੀ, ਆਪਾਂ ਮਤਲਬ ਕਿ ਰਲ ਮਿਲ ਕੇ ਆਪਾਂ ਆਪਣੇ ਅਗਾਂਹ ਆਉਣ ਵਾਲੀ ਜਨਰੇਸ਼ਨ ਨੂੰ ਬਚਾਈਏ ਅਤੇ ਆਪਾਂ ਮਤਲਬ ਕਿ ਕੋਈ ਨਾ ਕੋਈ ਚੰਗੀ ਸੇਧ ਦਈਏ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇੱਥੇ ਸਾਡੇ ਨਾਲ ਪਿੰਡ ਦੇ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਨੇ, ਸਾਬਕਾ ਸਰਪੰਚ ਸਾਹਿਬ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਆਪਾਂ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਨੌਜਵਾਨਾਂ ਨੇ ਉਪਰਾਲਾ ਕੀਤਾ? ਵਧੀਆ ਕਹਿੰਦੇ ਆਊਟਪੁੱਟ ਵੀ ਆਈ ਹੈ, ਨੌਜਵਾਨਾਂ ਨੇ ਕਹਿ ਰਿਹਾ ਕਿ ਉਸ ਦਿਨ ਦਾ ਠੱਲ ਪਿਆ ਵਾ ਪਿੰਡ ਦੇ ਵਿੱਚ, ਵਾਕਈ ਠੱਲ ਪਿਆ ਵਾ ਉਸ ਦਿਨ ਦਾ? ਪਿੰਡ 'ਚ ਲੜਾਈ ਲੜੂਈ ਤੇ ਨਹੀਂ ਹੋਈ ਕਿਸੇ ਨਾਲ? ਕਿਵੇਂ ਜਿਵੇਂ ਕੋਈ ਨਸ਼ਾ ਵੇਚਦਾ ਜੀ, ਜਿਹੜੇ ਜੇਕਰ ਤੁਸੀਂ ਰੋਕਦੇ ਹੋ ਤੇ ਉਹਨਾਂ ਨੇ ਕਿਸੇ ਨੇ ਕਿੱਟ ਕੱਢਣ ਵਾਸਤੇ ਤੁਹਾਡੇ ਕਿਸੇ ਮੈਂਬਰ ਨਾਲ ਲੜਾਈ ਕੀਤੀ ਹੋਵੇ?
ਪਹਿਲਾਂ ਤਾਂ ਮੈਂ ਤੁਹਾਡਾ ਮਰਾਣਾ ਸਾਹਿਬ ਧੰਨਵਾਦ ਕਰਦਾ ਜਿਨ੍ਹਾਂ ਨੇ ਟਾਈਮ ਕੱਢਿਆ ਇਹ ਵੇਲੇ ਆਏ ਤੁਸੀਂ।
ਕੋਈ ਗੱਲ ਨਹੀਂ ਜੀ, ਸਾਡੀ ਡਿਊਟੀ ਹੈ ਜੀ।
ਬਾਕੀ ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਜੀ, ਨਗਰ ਅੱਗੇ ਥੋੜ੍ਹਾ ਕੋਈ ਵੱਡਾ ਕੋਈ ਹੋ ਸਕਦਾ, ਤਾਂ ਸਾਰਾ ਪਿੰਡ ਇਕੱਠਾ ਹੈ।
ਹਾਂਜੀ ਹਾਂਜੀ, ਹਾਂ
ਤੇ ਕੋਈ ਨਸ਼ੇ ਨੇ ਵੇਚਣ ਵਾਲੇ ਦੋ ਚਾਰ ਘਰ ਹੀ ਹੋਣਗੇ, ਉਹ ਸਾਰੇ ਪਿੰਡ ਨੂੰ ਥੋੜ੍ਹਾ ਤਗੜੇ ਨੇ, ਉਹਦੇ ਸੁੱਖ ਸ਼ਾਂਤੀ ਹੈ ਜੀ।
ਬਿਲਕੁਲ, ਹਾਂਜੀ ਹਾਂਜੀ,
ਬਾਕੀ ਮੁੰਡੇ ਬਹੁਤ ਸਿਆਣੇ ਨੇ ਸਾਡੇ ਨੌਜਵਾਨ, ਸਾਰੇ ਸਲਾਹ ਨਾਲ ਚੱਲਦੇ, ਰਾਏ ਨਾਲ ਚੱਲਦੇ, ਕੋਈ ਲੜਾਈ ਕਲੇਸ਼ ਵਾਲਾ ਕੋਈ ਗੱਲ ਨਹੀਂ ਜੀ।
ਅੱਛਾ ਜੀ, ਹਾਂ, ਮਤਲਬ ਕਿ ਪੂਰਾ ਤਾਲਮੇਲ ਬਣਿਆ ਹੋਇਆ ਕਮੇਟੀ ਦਾ।
ਪੂਰਾ ਤਾਲਮੇਲ ਬਣਿਆ ਅੱਜ ਪੂਰਾ, ਇੱਕ ਦੂਜੇ ਨਾਲ ਫੋਨ 'ਤੇ ਗੱਲ ਕਰ ਗਿਆ, WhatsApp ਦਾ ਗਰੁੱਪ ਬਣਾਇਆ ਨਾ, ਉਹ 'ਚ ਮੈਸੇਜ ਪਾਉਂਦੇ ਆ ਤਾਂ ਆ ਜਾਂਦੇ ਆ, ਆਪਣੀਆਂ ਡਿਊਟੀਆਂ 'ਤੇ ਆਉਂਦੇ ਨੇ, ਸਰ ਵਧੀਆ ਚੱਲਦਾ ਰਿਹਾ ਜੀ।
ਹਾਂ, ਹੂੰ। ਤੇ ਪ੍ਰਧਾਨ ਸਾਹਿਬ, ਫਿਰ ਇਹ ਕਿਵੇਂ ਇੱਥੇ ਬੈਠੇ ਰਹਿੰਦੇ ਆ ਜਾਂ ਅੱਗੇ ਪਿੰਡ ਦਾ ਰਾਉਂਡ ਵੀ ਲਾਉਂਦੇ ਮੁੰਡੇ?
ਨਹੀਂ, ਲਾਉਂਦੇ ਆ ਜੀ ਮੋਟਰਸਾਈਕਲਾਂ ਤੇ, ਮੋਟਰਸਾਈਕਲ ਖੜੇ ਹੁੰਦੇ ਆ, ਗੱਡੀ ਦਾ ਪ੍ਰਬੰਧ ਵੀ ਸਾਡੇ ਕੋਲ ਹੈਗਾ। ਕੋਈ ਜੇ ਇਹੋ ਜਿਹੀ ਰਾਤ ਸਾਨੂੰ ਕੋਈ ਸ਼ੱਕ ਪਵੇ ਤੇ ਗੱਡੀ ਵੀ ਅਸੀਂ ਪਿੱਛੇ ਲਾ ਲੈਂਦੇ ਆ ਜਾਂ ਮੋਟਰਸਾਈਕਲ ਤੇ ਵੀ ਉਹਦੀ ਚੈਕਿੰਗ ਕਰਦੇ ਆ। ਤੇ ਬਿਲਕੁਲ ਅਸੀਂ ਸਾਰਾ ਪਾਰਦਰਸ਼ੀ ਢੰਗ ਨਾਲ ਐ, ਧੱਕਾ ਨਹੀਂ ਕਿਸੇ ਨਾਲ ਕਰਦੇ, ਨਾ ਮਾਰਪੀਟ ਨਹੀਂ ਕਰਦੇ, ਕਿਉਂਕਿ ਤੁਸੀਂ ਧੱਕੇ ਨਾਲ ਕੋਈ ਕਾਮਯਾਬ ਨਹੀਂ ਹੋ ਸਕਦੇ।
ਹਾਂ, ਨਹੀਂ ਕੋਈ ਕਈ ਵਾਰ ਰਾਤ ਨੂੰ ਜੇ ਕੋਈ ਮੋਟਰਸਾਈਕਲ ਲੰਘਦਾ ਵਾ, ਤੁਹਾਨੂੰ ਕੋਈ ਸ਼ੱਕੀ ਲੱਗਦਾ, ਉਹਨੂੰ ਘੇਰ ਦਿਓ?
ਪਿਆਰ ਬਿਲਕੁਲ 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 ਜੀ, ਤਲਾਸ਼ੀ ਲਈਦੀ ਏ, ਉਹ ਸਾਰਾ ਉਹਦੀ ਚੈਕਿੰਗ ਕਰੀਦੀ, ਪਿਆਰ ਦੇ ਨਾਲ ਉਹਨੂੰ ਕਹੀਦਾ ਭਾਈ ਅਸੀਂ ਕਮੇਟੀ ਬਣਾਈ, ਸਾਡੇ ਜ਼ਿੰਮੇਵਾਰੀ ਆ, ਤੂੰ ਇਹ ਆਪਦੇ।
ਨਹੀਂ, ਉਹ ਹਰ ਕਿਸੇ ਦੀ ਤਲਾਸ਼ੀ ਲੈਂਦੇ ਹੋ ਜਾਂ ਜਿਹੜੇ ਸ਼ੱਕੀ ਲੱਗੇ?
ਨਹੀਂ, ਸ਼ੱਕੀ ਬੰਦੇ ਜੀ, ਸ਼ੱਕੀ, ਕਿਉਂਕਿ ਜ਼ਿੰਮੇਵਾਰ ਬੰਦਾ ਜਿਹੜਾ ਜਾ ਰਿਹਾ ਉਹ ਸਾਨੂੰ ਪਤਾ, ਤੁਹਾਡੀ ਨਿਗਾਹ ਦੱਸ ਸਕਦੀ, ਤੁਹਾਡੀ ਕੈਮਰੇ ਵਾਲੇ ਦੀ ਨਿਗਾਹ ਤੇ ਆਪਣੀ ਵੀ ਅੱਖ ਹੁੰਦੀ ਏ, ਮੁੰਡਿਆਂ ਦੇ ਵੀ ਉਹਨਾਂ ਨੂੰ ਪਤਾ ਜਿਹੜੇ ਵੇਚਦੇ ਜਿਹੜੇ ਸ਼ੱਕੀ, ਉਹ ਕਿਉਂਕਿ ਉਹ ਭੱਜਦੇ ਅੱਖ ਚਰਾਉਂਦੇ ਆ ਉਹ।
ਪਤਾ ਲੱਗ ਜਾਂਦਾ, ਪਤਾ ਲੱਗ, ਅੱਖਾਂ ਚ ਅੱਖਾਂ ਪਾ ਕੇ ਗੱਲ ਪਾਉਣ ਦੀ ਜ਼ਰੂਰਤ ਨਹੀਂ।
ਬਿਲਕੁਲ ਜੀ, ਉਹ ਉਦੋਂ ਦਾ ਬਹੁਤ ਜ਼ਿਆਦਾ ਸਾਡੀਆਂ ਗਲੀਆਂ ਬਿਲਕੁਲ ਸਾਫ਼ ਸੁਥਰੀਆਂ ਨੇ, ਬੜੀ ਨੌਜਵਾਨਾਂ ਨੇ। ਮੈਂ ਕਹਿੰਦਾ ਜੇ ਇਦਾਂ ਹਰ ਪਿੰਡ 'ਚ ਕਿਤੇ ਹੋ ਜੇ ਤੇ ਸਾਡਾ ਪੰਜਾਬ ਜਿਹੜਾ ਉਹ ਕਾਇਆ ਕਲਪ ਹੋ ਜੇ, ਔਰ ਮੈਂ ਕਹਿੰਦਾ ਹੋਣਾ ਚਾਹੀਦਾ ਹਰ ਪਿੰਡ ਦੇ ਵਿੱਚ, ਕਿੱਡਾ ਸੋਹਣਾ।
ਤੇ ਜਿਵੇਂ ਤੁਸੀਂ ਕੰਮ ਕੀਤਾ ਸਾਰਾ, ਤੇ ਸਰਕਾਰਾਂ ਇਹ ਕਰ ਸਕਦੀਆਂ ਵਾ, ਜੇਕਰ ਤੁਸੀਂ ਇੱਕ ਪਿੰਡ ਵਾਲੇ ਨੇ ਤਹੱਈਆ ਕਰਕੇ ਆਪਣੇ ਪਿੰਡ 'ਚ ਨਸ਼ਾ ਬੰਦ ਕਰ ਲਿਆ, ਤੇ ਸਰਕਾਰ ਦੇ ਕੋਲ ਤੇ ਸਾਰਾ ਤਾਮਝਾਮ ਹੁੰਦਾ ਵਾ, ਸਾਰਾ ਪ੍ਰਸ਼ਾਸਨ ਦਾ ਕਿੰਨਾ ਕੁਛ ਹੁੰਦਾ ਵਾ, ਹਰ ਇੱਕ ਚੀਜ਼ ਉਹਨਾਂ ਦੇ ਕੋਲ ਆ, ਤੇ ਫਿਰ ਸਰਕਾਰ ਬੰਦ ਕਰਾਉਣਾ ਨਹੀਂ ਚਾਹੁੰਦੀ, ਇਹਦਾ ਮਤਲਬ ਕਿ ਕੀ ਇਹਦੇ ਪਿੱਛੇ ਸਮਝਦੇ ਹੋ?
ਬਿਲਕੁਲ ਜੀ, ਕਿਉਂਕਿ ਰਾਜਨੀਤਿਕ ਲੋਕਾਂ ਦਾ, ਜਿਹੜਾ ਸਿਆਸੀ ਲੋਕਾਂ ਦਾ, ਜਿਨ੍ਹਾਂ ਦੀ ਸਰਕਾਰ ਹੁੰਦੀ ਏ, ਕੀ ਨਹੀਂ ਹੋ ਸਕਦਾ ਪੰਜਾਬ 'ਚ, ਹਰ ਚੀਜ਼ ਹੋ ਸਕਦੀ ਏ।
ਆ ਤੁਸੀਂ ਹੁਣ ਤੇ ਇੰਨੇ ਪਿੰਡ ਨੇ ਕੀਤਾ ਤੇ ਆਪਦਾ ਪਿੰਡ ਦਾ ਤੁਹਾਡਾ ਫਰਕ ਆ।
ਬਿਲਕੁਲ ਜੀ, ਹਾਂ ਸਰ, ਬਿਲਕੁਲ ਜੀ, ਸਰਕਾਰਾਂ ਨਸ਼ਾ ਬੰਦ ਕਰਾਉਣ ਦੇ ਸਿਰ ਤੇ ਦੂਜੀ ਤੀਜੀ ਵਾਰੀ ਬਦਲ ਗਈਆਂ, ਦੂਜੀ ਆ ਜਾਂਦੀ, ਕਹਿੰਦੇ 2 ਹਫ਼ਤੇ, 3 ਹਫ਼ਤੇ, 5 ਹਫ਼ਤਿਆਂ 'ਚ ਕਰ ਦਿਆਂਗੇ ਖਤਮ। ਪਰ ਸਾਨੂੰ ਤਾਂ ਇਹ ਦੁੱਖ ਆ ਜੀ, ਜਿਹੜੀ ਮਰਜ਼ੀ ਸਰਕਾਰ ਆਵੇ ਸਾਨੂੰ ਉਹਦੇ ਨਾਲ ਨਹੀਂ ਕੋਈ ਲੈਣਾ ਦੇਣਾ। ਅਸੀਂ ਤੇ ਜਿਹਨੇ ਸਾਡਾ ਪੰਜਾਬ ਬਾਜੇ, ਸਾਡੀ ਆਉਣ ਵਾਲੀ ਨਸਲ ਬਾਜੇ। ਇੱਕ ਜਿਹੜਾ ਚੰਗਾ ਸਾਡਾ ਦਿਮਾਗ ਉਹ ਬਾਹਰ ਚਲੇ ਜਾਂਦਾ ਹੈ, ਜਿਹੜਾ ਕੁਝ ਸਾਡੇ ਬਾਹਰ ਚਲੇ ਜਾਂਦਾ।
ਬਿਲਕੁਲ, ਜਿਹੜਾ ਟੈਲੈਂਟ ਆ ਸਾਰਾ ਬਾਹਰ।
ਦੂਜੇ ਜਿਹੜੇ ਮੁੰਡੇ ਆ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਜਿਹੜੇ ਬੇਰੁਜ਼ਗਾਰ ਨੇ, ਉਹਦੀ ਵਜ੍ਹਾ ਕਰਕੇ ਵੀ ਨਸ਼ਿਆਂ ਵੱਲ ਨੂੰ ਉੱਲਰ ਗਏ ਆ। ਇਸ ਕਰਕੇ ਜੇ ਨਸ਼ਾ ਮਿਲਦਾ ਹੈ ਤੇ ਤਾਂ ਹੀ ਲੋਕ ਕਰਦੇ ਆ। ਜੇ ਚੁੱਲ੍ਹਿਆ ਸਾਡੇ ਪਿੰਡ 'ਚ ਜੇ ਅੱਗੇ ਬਿੱਲ 5 ਮਿੰਟਾਂ 'ਚ ਨਸ਼ਾ ਮਿਲ ਜਾਂਦਾ ਸੀ, ਹੁਣ ਦੂਜੇ ਜਾਂ ਤੀਜੇ ਪਿੰਡ ਜਿਹੜਾ ਲਾਉਂਦਾ ਉਹ ਲੈਣ ਜਾਂਦਾ ਹੋਊਗਾ, ਉਹ ਪਰਦੇ ਨਾਲ ਲਾਊਗਾ।
ਬਿਲਕੁਲ ਜੀ,
ਇਸ ਕਰਕੇ ਇਹਨਾਂ ਚੀਜ਼ਾਂ ਦਾ ਫਰਕ ਤਾਂ ਪੈਂਦਾ। ਜੇ ਸਾਰੇ ਪਿੰਡਾਂ 'ਚ ਹੀ ਹੋ ਜਾਊਗਾ ਇਦਾਂ ਤੇ ਸ਼ਹਿਰਾਂ 'ਚ
ਔਰ ਜੇਕਰ ਮਲਕੀ ਸਪਲਾਈ ਲਾਈਨ ਹੀ ਤੋੜ ਦਿੱਤੀ ਜਾਵੇ ਤੇ ਫਿਰ ਤੁਹਾਨੂੰ ਲੱਗਦਾ ਕਿ ਫਿਰ ਨਹੀਂ ਹੈ ਨਾ ਕੁਝ ਵੀ ਹੋ ਸਕਦਾ?
ਬਿਲਕੁਲ ਜੀ, ਸਪਲਾਈ ਲਾਈਨ ਤੋਂ ਤਾਂ ਬਿਨਾਂ ਗੱਲ ਹੀ ਨਹੀਂ ਚੱਲਦੀ ਜੀ। ਜੰਗਾਂ ਜਿਹੜੀਆਂ ਲੜੀ ਜਾਂਦੀਆਂ, ਉਹ ਵੀ ਸਪਲਾਈ ਲਾਈਨ ਤੇ ਲੜੀਆਂ ਜਾਂਦੀਆਂ। ਜੇ ਸਪਲਾਈ ਲਾਈਨ ਟੁੱਟ ਜੇ ਤੇ ਉਹ ਜੰਗ ਹਾਰ ਜਾਂਦੀ ਏ। ਇਸ ਕਰਕੇ ਜੇ ਨਸ਼ੇ ਦੀ ਸਪਲਾਈ ਟੁੱਟਦੀ ਏ, ਰੀੜ੍ਹ ਦੀ ਹੱਡੀ ਇਹਨਾਂ ਦਾ ਵੱਡੀ ਟੁੱਟਦੀ ਆ, ਤੇ ਇਹ ਬੰਦ ਹੋ ਸਕਦਾ। ਸਰਕਾਰਾਂ ਕੀ ਨਹੀਂ ਕਰ ਸਕਦੀਆਂ, ਪਰ ਅਫਸੋਸ ਕੋਈ ਇਹੋ ਜਿਹੀ ਚਾਹੁੰਦੀਆਂ ਨਹੀਂ ਸਰਕਾਰਾਂ ਇਹ।
ਕਰਨਾ ਨਹੀਂ ਚਾਹੁੰਦੀਆਂ ਸਰਕਾਰਾਂ।
ਪਰ ਪਿੰਡ ਵਾਲਿਆਂ ਨੇ ਜੇ ਜ਼ਿੰਮੇਵਾਰੀ ਚੱਕ ਲਈ, ਜੇ ਸਾਰਾ ਪੰਜਾਬ ਚੁੱਕ ਲਏ, ਤੇ ਸਰਕਾਰਾਂ ਨੂੰ ਗੋਡਿਆਂ ਪਰਨੇ ਕਰਨਾ ਆਉਂਦਾ ਲੋਕਾਂ ਨੂੰ। ਪੰਜਾਬ ਹਮੇਸ਼ਾ ਹੀ ਪੰਜਾਬ ਦੇ ਵਿੱਚ ਕ੍ਰੋਸਿੰਗ ਰਿਹਾ, ਇਹਦੇ ਸਾਡੇ ਵਿੱਚ ਜੀਨਸ ਉਹ ਆ ਵੀ ਅਸੀਂ ਕ੍ਰੋਸ ਦੇ ਵਿੱਚ ਲੜਦੇ, ਜੇ ਐਜੀਟੇਸ਼ਨ ਵੀ ਅਸੀਂ ਲੜਦੇ ਆ, ਦਿੱਲੀ ਨਾਲ ਵੀ ਅਸੀਂ ਲੜੇ ਆ, ਤੇ ਪੰਜਾਬ ਲੜਿਆ, ਹਰਿਆਣਾ ਲੜਿਆ। ਇਸ DNA
ਪੰਜਾਬ ਦਾ ਡੀਐਨਏ ਹੀ ਇਹ ਹੈ ਜੀ। ਕਹਿੰਦੇ ਆ ਜੇ ਤਾਂ ਗੱਲਾਂ ਸ਼ਾਹ ਮੁਹੰਮਦ ਵਰਗੇ ਨੇ ਕਹਿ ਦਿੱਤੀਆਂ ਕਿ ਪੰਜਾਬ ਜੰਮਿਆਂ ਨੂੰ ਨਿੱਤ ਮਹਿਮਾ।
ਨਿਤ ਮਹਿਮਾ ਜੀ ਨੇ।
ਇਹ ਤਾਂ ਸ਼ਾਹ ਮੁਹੰਮਦ ਨੇ ਵੀ ਕਹਿੰਦੇ।
ਬਿਲਕੁਲ ਜੀ, ਸ਼ਾਹ ਮੁਹੰਮਦ ਸਾਹਿਬ ਨੇ ਵੀ ਲਿਖਿਆ ਹੈ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਇਸ ਕਰਕੇ ਜੇ ਪੰਜਾਬ ਵਾਲੇ ਤਹੱਈਆ ਕਰ ਲੈਣ ਤੇ ਪੰਜਾਬ ਦੇ ਅੱਜ ਦੀ ਨਹੀਂ, ਜੇ ਪੰਜਾਬ ਦੀ ਹਿਸਟਰੀ ਪੜ੍ਹ ਲਈਏ ਤੇ ਪੰਜਾਬ ਨੇ ਹਮੇਸ਼ਾ ਹੀ ਡਾਨੀਆਂ ਦਰਾਨੀਆਂ ਬਾਨੀਆਂ ਨੂੰ ਰੋਕਿਆ, ਕਿਉਂਕਿ ਲਹਿੰਦੇ ਚੋਂ ਪੰਜਾਬ ਆਇਆ, ਕਿਉਂਕਿ ਪੰਜਾਬ ਵੰਡਿਆ ਗਿਆ, ਦੋ ਭਾਗਾਂ 'ਚ ਪੰਜਾਬ ਵੰਡਿਆ ਗਿਆ, ਪਾਕਿਸਤਾਨ ਰਹਿ ਗਿਆ, ਇੱਧਰ ਰਹਿ ਗਿਆ, ਤੇ ਪੰਜਾਬ ਨੂੰ ਲੁੱਟਣ ਵਾਲੇ ਜਿਹੜੇ ਲਹਿੰਦੇ ਚੋਂ ਆਉਂਦੇ ਰਹੇ ਆ, ਔਰ ਲਹਿੰਦੇ ਚੋਂ ਸਭ ਤੋਂ ਪਹਿਲਾਂ ਪੰਜਾਬ ਲੁੱਟਿਆ ਗਿਆ।
ਬਿਲਕੁਲ। ਬਿਲਕੁਲ ਬਿਲਕੁਲ।
ਪਰ ਸਭ ਤੋਂ ਜੇ ਟੱਕਰ ਲਈ ਤੇ ਪੰਜਾਬ ਨੇ ਲਈ ਏ। ਕਾਹਨੂੰਵਾਲ ਦੇ ਛੰਭ ਚੋਂ ਜੇ ਰੋਕਿਆ, ਅਬਦਾਲੀ ਨੂੰ ਰੋਕਿਆ ਤੇ ਚਣੇ ਚਬਾਏ 95,000 ਮਰਾਠੇ ਮਾਰ ਕੇ ਅੱਜ ਤੀਕਰ ਉਹ ਮਰਾਠੇ ਪੈਰਾਂ ਸਿਰ ਨਹੀਂ ਹੋਏ। ਤੇ ਕਾਹਨੂੰਵਾਲ ਦੀ ਛੰਭ ਚੋਂ ਤੇ ਅਸੀਂ ਜਾਂਦਿਆਂ ਨੂੰ ਰੋਕ ਲਿਆ ਸੀ।
ਹਾਂਜੀ ਹਾਂਜੀ।
ਲਾਹੌਰ ਦੇ ਜ਼ਕਰੀਏ ਨੇ ਕਹਿਤਾ ਸੀ ਜ਼ਿਆਦਾ ਦਿਨ ਦੂਰ ਨਹੀਂ। ਉਸ ਤੋਂ ਮਗਰੋਂ ਉਸ ਚੀਜ਼ ਦਾ ਫਲਸਰੂਪ ਸਾਡਾ ਜਿਹੜਾ ਪੰਜਾਬੀਆਂ ਦਾ ਰਾਜ ਆਇਆ, 45 ਸਾਲ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਪੰਜਾਬੀਆਂ ਨੇ ਲਾਹੌਰ ਦੇ ਸ਼ਾਹੀ ਕਿਲੇ ਤੇ ਸਾਡਾ ਪਰਚਮ ਝੁੱਲਿਆ, ਉਹ ਪੰਜਾਬ ਦਾ ਝੁੱਲਿਆ। ਇਸ ਕਰਕੇ ਪੰਜਾਬੀਆਂ ਨੂੰ ਨੱਕੇ ਮੋੜਨੇ, ਦਰਿਆਵਾਂ ਦੇ ਮੋੜ ਮੋੜਨੇ ਆਉਂਦੇ ਆ, ਪਰ ਗੱਲ ਤਾਂ ਫੇਰ ਉੱਥੇ ਆ ਜਾਂਦੀ।
ਮਤਲਬ ਕਿ ਤੁਹਾਨੂੰ ਕੀ ਲੱਗਦਾ, ਜਿਹੜਾ ਤੁਸੀਂ ਇਤਿਹਾਸ ਸੁਣਾ ਰਹੇ ਹੋ ਆਪਣਾ, ਇਹ ਇਸ ਅਨਮੋਲ ਵਿਰਸੇ ਦੇ ਜਿਹੜੇ ਵਾਰਸ ਬੈਠੇ ਆ, ਇਹ ਕਿਸੇ ਪਲਾਨ ਤਹਿਤ ਹੀ ਨਸ਼ਾ ਜਿਹੜਾ ਕੀਤਾ ਜਾ ਰਿਹਾ ਕਿ ਇਹ ਜਿਹੜੇ ਵਿਰਸੇ ਦੇ ਮਾਲਕ ਇਹਨਾਂ ਨੂੰ ਇਹਨਾਂ ਦਾ ਡੀਐਨਏ ਖਤਮ ਕਰ ਦਈਏ?
ਬਿਲਕੁਲ ਬਿਲਕੁਲ ਜੀ, ਬਿਲਕੁਲ ਮਰਾਣਾ ਸਾਹਿਬ, ਸਾਡੇ ਪੰਜਾਬ ਨੂੰ ਇਹ ਜਾਣ ਬੁੱਝ ਕੇ ਇਹ ਏਜੰਸੀਆਂ ਜਿਹੜਾ ਦਿੱਲੀ ਏ, ਮੈਂ ਪਹਿਲਾਂ ਹੀ ਕਿਹਾ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਦਿੱਲੀ ਸਾਡਾ ਪੰਜਾਬ ਦਾ ਕਦੀ ਭਲਾ ਨਹੀਂ ਚਾਹਿਆ।
ਓਕੇ।
ਪੰਜਾਬ, ਕਿਉਂਕਿ ਸਾਡਾ ਪੰਜਾਬ ਤੋੜਿਆ, ਦੋ ਭਾਗਾਂ 'ਚ ਵੰਡਿਆ ਗਿਆ, ਉਦੋਂ ਹਿਮਾਚਲ ਕੱਢਿਆ ਗਿਆ ਸਾਡੇ ਵਿੱਚੋਂ, ਹਰਿਆਣਾ ਕੱਢ ਦਿੱਤਾ, ਕੁਝ ਰਾਜਸਥਾਨ ਦਾ ਹਿੱਸਾ, ਪੰਜਾਬ ਤਾਂ ਬਿਲਕੁਲ ਛੋਟਾ ਰਹਿ ਗਿਆ।
ਕਈ ਟੋਟੇ ਕਰ ਦਿੱਤੇ ਜੀ।
ਹੁਣ ਵੀ ਪੰਜਾਬ ਜਿਹੜਾ ਸੈਂਟਰ ਦੀ ਹਿੱਕ ਤੇ ਰੜਕਦਾ ਹੈ। ਉਹ ਕਹਿੰਦੇ ਜੇ ਪੰਜਾਬ, ਬਿਲਕੁਲ ਜੀ, ਚੰਡੀਗੜ੍ਹ ਸਾਡੀ ਰਾਜਧਾਨੀ ਨਹੀਂ ਮਿਲ ਸਕੀ ਸਾਨੂੰ।
ਸਾਡੀ ਰਾਜਧਾਨੀ ਖੁਦ ਸਾਡੇ ਕੋਲ ਨਹੀਂ ਹੈ।
ਅੱਜ ਜੇ ਨਵੀਆਂ ਹੁਣ ਗੱਲਾਂ ਕਰਦੇ ਆ ਤੇ ਉਹ ਕਹਿੰਦੇ ਜੀ ਹਰਿਆਣੇ ਦੀ ਰਾਜਧਾਨੀ, 60-40 ਤੇ ਵੰਡ ਹੋਈ ਹੈ ਸਾਡੀ ਹਰਿਆਣੇ ਪੰਜਾਬ ਨਾਲ ਬਾਅਦ ਚ।
ਹਾਂਜੀ ਹਾਂਜੀ। ਬਲਕਿ ਜਦੋਂ ਉੱਥੇ 38 ਪਿੰਡ ਉਜਾੜੇ ਗਏ ਪੰਜਾਬ ਦੇ, ਉਜਾੜ ਕੇ ਜਿਹੜਾ ਵਸਾਇਆ ਗਿਆ ਉਹ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ। ਇਹ ਹੁਣ ਮਰਾਣਾ ਸਾਹਿਬ, ਇਹ ਗੱਲ ਨਸ਼ੇ ਤੋਂ ਤੁਰੀ ਸੀ, ਪਰ ਜੇ ਇੱਧਰ ਨੂੰ ਜਾਵਾਂਗੇ ਤੇ ਬਹੁਤ ਕੁਝ ਸਾਡੇ ਨਾਲ ਹੋਇਆ।
ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਆਏ ਆ।
ਨਹੀਂ, ਪਰ ਸਾਰੀ ਗੱਲ ਪ੍ਰਧਾਨ ਸਾਹਿਬ ਉੱਥੇ ਹੀ ਆਉਂਦੀ ਆ, ਜਿਹੜਾ ਨਸ਼ਾ ਜਿਹੜਾ ਉਹ ਲਿਆਂਦਾ ਗਿਆ ਤਾਂ ਸਰਿੰਜਾਂ ਜਿਹੜੀਆਂ ਫੜਾਈਆਂ ਗਈਆਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਕਿ ਇਹ ਐਜੀਟੇਸ਼ਨ ਨਾ ਕਰ ਸਕਣ, ਇਹ ਆਪਦੇ ਹੱਕਾਂ ਲਈ ਨਾ ਲੜ ਸਕਣ, ਇਹ ਇੱਦਾਂ ਹੀ ਬੌਂਦਲੇ ਰਹਿਣ। ਇਹਨਾਂ ਨੂੰ ਕੋਈ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹਨਾਂ ਦੇ ਡੀਐਨਏ ਦੇ ਵਿੱਚ ਜਿਹੜਾ ਹੈ ਆ, ਤੇ ਉਹ ਡੀਐਨਏ ਦੇ ਵਿੱਚੋਂ ਕੱਢਣੋਂ ਰਹੇ, ਸਰਿੰਜਾਂ ਖੂਨ ਤੇ ਚੂਸਣੋਂ ਰਹੇ। ਫਿਰ ਉਹਨਾਂ ਨੇ ਖੂਨ ਦੇ ਵਿੱਚ ਮਿਲਾਵਟ ਕਰਨ ਵਾਸਤੇ ਇਹ ਚੀਜ਼ ਜਿਹੜੀ ਪੈਦਾ ਕੀਤੀ ਹੈ। ਇਹ ਮਾਹਰਾਂ ਦਾ ਵੀ ਕਹਿਣਾ, ਬੁੱਧੀਜੀਵੀਆਂ ਦਾ ਵੀ ਇਹ ਗੱਲ ਜਿਹੜੀ ਹੈ ਕਹਿਣੀ ਹੈ, ਨਸ਼ਾ ਆਪਣੇ ਆਪ ਨਹੀਂ ਆਇਆ, ਇਹਨੂੰ ਪਲਾਨ ਦੇ ਤਹਿਤ ਲਿਆਂਦਾ ਗਿਆ। ਤੁਹਾਨੂੰ ਵੀ ਪਤਾ, ਜਿੰਨੇ ਇੱਥੇ ਸਾਰੇ ਬੈਠੇ ਸਾਰਿਆਂ ਨੂੰ ਪਤਾ ਕਿ ਪੁਰਾਣੇ ਸਮਿਆਂ ਦੇ ਵਿੱਚ ਪੋਸਤ ਤੇ ਅਫੀਮ ਹੁੰਦੀ ਸੀ। ਅਸੀਂ ਕਿਸੇ ਨਸ਼ੇ ਦੇ ਹਾਮੀ ਨਹੀਂ ਆ, ਔਨ ਰਿਕਾਰਡ ਅਸੀਂ ਕਹਿ ਰਹੇ ਹਾਂ, ਪਰ ਪੋਸਤ ਅਫੀਮ ਖਾ ਕੇ ਸਾਰੇ ਕਹਿੰਦੇ ਆ ਵੀ ਕੋਈ ਮਰਦਾ ਨਹੀਂ ਸੀ ਤੇ ਕੰਮ ਵੀ ਕਰਦੇ ਸੀ। ਜਿਨ੍ਹਾਂ ਨੇ ਜਿਹੜੇ ਪੋਸਤ ਅਫੀਮ ਖਾਂਦੇ ਨੇ, ਉਹ ਲੰਮੀਆਂ ਉਮਰਾਂ ਭੋਗ ਕੇ ਮਰੇ ਨੇ ਤੇ ਕੋਈ ਆਪਦਾ ਕੰਮ ਵੀ ਜਿਹੜਾ ਘਰ ਦਾ ਕਰਦੇ ਸੀ, ਆਰਥਿਕ ਤੌਰ ਤੇ ਵੀ ਕੋਈ ਮੰਦਹਾਲੀ ਨਹੀਂ ਆਉਂਦੀ ਸੀ। ਪਰ ਇਹ ਨਸ਼ਾ ਤੇ ਸਾਰੇ ਬੰਨਿਓਂ ਹੀ ਜਿਹੜਾ ਉਹ ਮਤਲਬ ਬੰਦੇ ਨੂੰ ਚੌਪਟ ਕਰ ਦਿੰਦਾ।
ਹਿੰਦੁਸਤਾਨ ਦੇ 36 ਸੂਬੇ ਆ ਜੀ, ਅੱਧੇ ਹਿੰਦੁਸਤਾਨ ਦੇ ਵਿੱਚ ਪਰਮਿਟ ਆ, ਅਲਾਉਡ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਸੀ, ਮੈਂ ਇਹਨੂੰ ਰਿਪਰੈਜ਼ੈਂਟ ਨਹੀਂ ਕਰਦਾ ਨਸ਼ੇ ਨੂੰ, ਕੋਈ ਨਸ਼ਾ ਹਰ ਇੱਕ ਮਾੜਾ ਹੁੰਦਾ ਹੈ। ਬਿਲਕੁਲ। ਪਰ ਜਿਹੜੀ ਅਫੀਮ ਆ, ਉਹ ਤਮਾਮ ਜਿਹੜੀਆਂ ਦਵਾਈਆਂ ਦੇ ਵਿੱਚ ਪੈਂਦੀ ਹੈ।
ਪੈਂਦੀ ਹੈ, ਬਿਲਕੁਲ।
ਔਰ ਇਹ ਤੁਸੀਂ ਦੱਸਿਆ ਸੀ ਵੀ ਪੂਰੇ ਅੱਧੇ ਹਿੰਦੁਸਤਾਨ ਦੇ ਵਿੱਚ ਅਲਾਉਡ ਹੈ। ਤੁਸੀਂ ਗੰਗਾ ਨਗਰ ਚਲੇ ਜਾਓ, ਹਨੂਮਾਨਗੜ੍ਹ, ਤੇ ਉੱਥੇ ਦੁਕਾਨ ਤੇ ਤੁਹਾਨੂੰ ਪੋਸਤ ਮਿਲ ਜਾਂਦਾ, ਤੇ ਇੱਥੇ ਜੇ ਪੰਜਾਬ 'ਚ ਫੜਿਆ ਗਿਆ ਤੇ ਐਨਡੀਪੀਐਸ ਏ।
ਦੇਖੋ ਜੀ, ਇੱਥੇ ਰਾਜਸਥਾਨ ਦੇ ਜਿਵੇਂ ਆਹ ਆਪਣੀ ਬਾਰਡਰ ਲਾਈਨ ਆ, ਇੱਥੋਂ ਫੜਿਆ ਗਿਆ ਤੇ ਤੁਹਾਡੇ ਕੋਲੇ ਤੇ ਤੁਸੀਂ ਪਰਚੀ ਵਿਖਾ ਦੇਣੀ, ਬਿੱਲ ਵਿਖਾ ਦੇਣਾ, ਤੇ ਜੇ ਇੱਧਰੋਂ ਫੜਿਆ ਗਿਆ ਤੇ ਪਰਚਾ।
ਹਾਂ, ਬਸ ਇਹੋ ਹੀ ਏ।
ਇੰਨੀ ਗੱਲ ਹੈ।
ਪਰ ਇਹ ਆ, ਮੈਂ ਇੱਕ ਦਾਅਵੇ ਨਾਲ, ਇੱਕ ਜ਼ਿੰਮੇਵਾਰੀ ਨਾਲ ਗੱਲ ਕਹਿਣਾ, ਸਾਨੂੰ ਬੜੇ ਦੁਨੀਆ ਤੇ ਮਾਰਨ ਆਏ, ਬੜੇ ਬੜੀਆਂ ਸਰਕਾਰਾਂ ਨੇ ਸਾਨੂੰ, ਔਰੰਗਜ਼ੇਬ ਦੇ ਅਸੀਂ ਦੰਦ ਖੱਟੇ ਕੀਤੇ, ਕੋਈ ਛੱਡਿਆ ਨਹੀਂ ਜਿਹਨੂੰ ਅਸੀਂ ਜਵਾਬ ਨਹੀਂ ਮੂੰਹ ਤੋੜ ਦਿੱਤਾ। ਸਮਾਂ ਜ਼ਰੂਰ ਲੱਗਦਾ ਹੈ, ਪਰ ਜੇ ਵਾਹਿਗੁਰੂ ਨੇ ਸਾਡੇ ਤੇ ਇਹ ਮੁਸੀਬਤ ਪੰਜਾਬ ਨੂੰ ਨਸ਼ੇ ਦੀ ਪਾਈ ਹੈ ਨਾ, ਤਾਂ ਉਹਨੇ ਹੀ ਸਾਡੀ ਕੱਟਣੀ ਆ। ਉਹ ਜਦੋਂ ਲਹਿਰਾਂ ਚੱਲਦੀਆਂ ਨੇ ਤੇ ਲਹਿਰਾਂ ਸਾਰਾ ਕੁਝ ਰੋੜ੍ਹ ਕੇ ਲੈ ਜਾਂਦੀਆਂ। ਅਸੀਂ ਤਾਂ ਪੰਜਾਬ ਦੇ ਵਿੱਚ ਲਹਿਰਾਂ ਚਲਾਉਣ ਵਾਲੇ ਆਂ। ਅੰਗਰੇਜ਼ਾਂ ਦਾ ਰਾਜ ਦਾ ਸੂਰਜ ਨਹੀਂ ਸੀ ਡੁੱਬਦਾ ਤੇ ਸਿਰਫ 98 ਸਾਲ ਹੀ ਪੰਜਾਬ ਦੀ ਧਰਤੀ ਤੇ ਅੜ ਸਕੇ ਸੀ। 98 ਸਾਲ ਪੰਜਾਬ ਲਾਹੌਰ ਤੇ ਯੂਨੀਅਨ ਜੈਕ ਝੁੱਲਿਆ ਉਹਨਾਂ ਦਾ, ਤੇ 98 ਸਾਲਾਂ 'ਚ ਅਸੀਂ ਮੂਧੇ ਮੂੰਹ ਕਰਕੇ ਮੋੜ ਤੇ ਪਿਛਾਂਹ ਨੂੰ।
ਜਾਣ ਲੱਗੇ ਉਹਨਾਂ ਦੇ ਰਾਈਟਰ ਵੀ ਕਹਿ ਕੇ ਗਏ ਕਿ ਜੇਕਰ ਅਸੀਂ ਹਿੰਦੁਸਤਾਨ ਦੇ ਵਿੱਚ ਜੇ ਸਾਨੂੰ ਕਿਸੇ ਨੇ ਮੁਕਾਬਲਾ ਕੀਤਾ ਤੇ ਉਹ ਪੰਜਾਬੀ ਸੀ, ਜਿਨ੍ਹਾਂ ਨੇ ਸਾਡੇ ਨੂੰ ਹਿੱਕ ਡਾਹ ਕੇ ਮੁਕਾਬਲਾ ਕੀਤਾ। ਇਹ ਉਹਨਾਂ ਨੂੰ ਕਹਿਣਾ ਪਿਆ।
ਉਹਨਾਂ ਨੇ ਇਹ ਗੱਲ ਆਪਦੀ ਲਿਖਤੀ ਤੌਰ ਤੇ, ਕਿਉਂਕਿ ਗੱਲ ਕਹਿ ਦੇਣੀ ਹੋਰ ਹੁੰਦੀ ਹੈ, ਲਿਖਤੀ ਤੌਰ ਤੇ ਉਹਨਾਂ ਨੇ ਇਹ ਗੱਲ ਉਹਨਾਂ ਨੇ ਇਹ ਗੱਲ ਕਹੀ, ਜੇ ਪੰਜਾਬ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਅਸੀਂ ਕਬਜ਼ਾ ਨਾ ਕਰਦੇ ਤੇ ਹਿੰਦੁਸਤਾਨ 'ਚ ਸਾਨੂੰ ਕੱਢਣ ਵਾਲਾ ਕੋਈ ਜੰਮਿਆ ਨਹੀਂ ਸੀ।
ਉਹਨਾਂ ਦੀ ਲਾਇਬ੍ਰੇਰੀ 'ਚ ਪਈਆਂ ਹੋਈਆਂ।
85% ਕੱਲੀਆਂ ਪੰਜਾਬ ਨੇ ਜਿਹੜੀਆਂ ਫਾਂਸੀਆਂ ਝੁੱਲੀਆਂ। ਤੇ ਰਾਜ ਭਾਗ ਦੇ ਵਾਰਸ ਕੌਣ? ਜਿਹੜੇ 15% ਵਾਲੇ।
15%।
ਪੂਰੇ ਹਿੰਦੁਸਤਾਨ ਦੀ ਕੁਰਬਾਨੀ 15% ਤੇ 85% ਇਕੱਲੇ ਪੰਜਾਬੀਆਂ ਦਾ। ਉਹਦੇ 'ਚ ਜਾਤ ਪਾਤ ਨਹੀਂ ਹੈ ਕੋਈ, ਉਹਦੇ 'ਚ ਪੰਜਾਬੀਆਂ ਦਾ ਖੂਨ ਡੁੱਲਿਆ।
ਧਰਮ ਵੀ ਕੋਈ ਨਹੀਂ ਹੈ।
ਬਿਲਕੁਲ ਨਾ, ਕੋਈ ਧਰਮ ਨਹੀਂ, ਪਰ ਪੰਜਾਬੀਆਂ ਨੇ ਜਿਹੜੇ ਦਰਿਆਵਾਂ ਦੇ ਬੰਨ੍ਹ ਮੋੜੇ। ਪਰ ਅਫਸੋਸ ਹੈ, ਜੇ ਗੁਰੂ ਸਾਹਿਬ ਰਹਿਮਤ ਕਰੇਗਾ ਸਾਡੇ ਪੰਜਾਬ ਤੇ, ਤੇ ਫੇਰ ਹੱਸਦਾ ਖੇਡਦਾ ਪੰਜਾਬ ਬਣੂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਹੋਰ ਕੋਈ ਵੀਰ ਭਰਾ ਕੋਈ ਆਪਣੀ ਰਾਏ ਸਾਂਝੀ ਕਰਨੀ ਹੋਵੇ, ਕਰ ਸਕਦਾ। ਦਰਸ਼ਕੋ, ਤਮਾਮ ਗੱਲਬਾਤ ਤੁਸੀਂ ਸੁਣ ਲਈ ਹੈ। ਸਾਰੇ ਜਿੰਨੇ ਵੀ ਇੱਥੇ ਨਗਰ ਦੇ ਪਤਵੰਤੇ ਸਨ, ਕਿਸਾਨ ਆਗੂ ਤੇ ਸਰਪੰਚ ਸਾਹਿਬਾਨ ਤੇ ਪ੍ਰਧਾਨ ਸਾਹਿਬ, ਸਾਰਿਆਂ ਦੀ ਗੱਲਬਾਤ ਤੁਸੀਂ ਸੁਣ ਲਈ। ਗੱਲਬਾਤ ਦਾ ਫਿਰ ਜੇਕਰ ਕਰੀਏ ਨਿਚੋੜ ਉੱਥੇ ਹੀ ਨਿਕਲਦਾ ਵਾ ਆਣ ਕੇ ਕਿ ਪੰਜਾਬ ਨੂੰ ਇੱਕ ਸਾਜ਼ਿਸ਼ ਦੇ ਤਹਿਤ ਹੀ ਜਿਹੜਾ ਵਾ ਉਹ ਬਰਬਾਦ ਕੀਤਾ ਜਾ ਰਿਹਾ ਸੀ। ਪਰ ਜੇਕਰ ਇਹ ਉੱਠੇ ਨੇ ਨੌਜਵਾਨਾਂ ਨੇ ਹੰਭਲਾ ਮਾਰਿਆ ਤਾਂ ਇਹਨਾਂ ਦੇ ਪਿੰਡ ਦੇ ਵਿੱਚ ਫਰਕ ਪਿਆ। ਹਜੇ ਕੁਛ ਦਿਨ ਹੋਏ ਨੇ ਤੇ ਫਰਕ ਪਿਆ। ਜੇ ਚੱਲਣਗੇ ਲੰਮਾ ਸਮਾਂ ਤੇ ਫਰਕ ਪਊਗਾ, ਪੱਕਾ ਫਰਕ ਪਊਗਾ, ਲੰਮਾ ਫਰਕ ਪਊਗਾ। ਤੇ ਜੇਕਰ ਇਦਾਂ ਹਰ ਪਿੰਡ ਦੇ ਵਿੱਚ ਇਦਾਂ ਦੀਆਂ ਕਮੇਟੀਆਂ ਬਣਨ ਲੱਗ ਜਾਣ ਤਾਂ ਹੋ ਸਕਦਾ ਵਾ ਕਿ ਜਿਹੜਾ ਵਾ ਪੰਜਾਬ ਜਿਹੜਾ ਵਾ ਉਹ ਬਚ ਸਕੇ, ਕਿਉਂਕਿ ਸਰਕਾਰਾਂ ਇਸ ਕੰਮ ਨੂੰ ਲੈ ਕੇ ਸੁਹਿਰਦ ਨਹੀਂ ਆ, ਸਰਕਾਰਾਂ ਇਸ ਕੰਮ ਵੱਲ ਧਿਆਨ ਨਹੀਂ ਦਿੰਦੀਆਂ। ਪਤਾ ਨਹੀਂ ਕਿਉਂ ਨਹੀਂ ਦਿੰਦੀਆਂ ਇਹ। ਜਾਂ ਤੇ ਕੋਈ ਹਿੱਸਾ ਪੱਤੀ ਹੁੰਦੀ ਸਰਕਾਰਾਂ ਦੀ ਤੇ ਜਾਂ ਫਿਰ ਸਰਕਾਰਾਂ ਇਸ ਚੀਜ਼ ਨੂੰ ਅਣਗੌਲਿਆਂ ਹੀ ਕੀਤਾ ਹੋਇਆ ਉਹਨਾਂ ਨੇ ਵੈਸੇ ਹੀ ਵੀ ਕੋਈ ਗੱਲ ਨਹੀਂ। ਜੇ ਪੁੱਛੀਏ, ਅਸੀਂ ਸਵਾਲ ਪੁੱਛੀਏ ਤਾਂ ਅੱਗੋਂ ਗਿਣਾ ਦਿੰਦੇ ਆ ਵੀ ਅਸੀਂ ਇੰਨੇ ਪਰਚੇ ਕਰਤੇ ਜੀ। ਤੇ ਉਹ ਪਰਚੇ ਹੋਏ ਕਿਹਦੇ ਹੁੰਦੇ ਆ? ਪੀਣ ਵਾਲਿਆਂ ਦੇ, ਜਿਹੜੇ 2 ਗ੍ਰਾਮ ਵਾਲੇ, 5 ਗ੍ਰਾਮ ਵਾਲੇ, 10 ਗ੍ਰਾਮ ਵਾਲੇ। ਤੇ ਜਿਹੜੇ ਵੱਡੇ ਕਿਲੋਆਂ ਨਾਲ ਜਿਹੜੇ ਆਉਂਦੇ ਆ, ਜਿਹੜੇ ਮਗਰਮੱਛ ਆ ਵੱਡੇ, ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦੀਆਂ ਪਾਰਟੀਆਂ ਦੇ ਵਿੱਚ ਲੀਡਰ ਜਿਹੜੇ ਆ ਉਹ ਜਾਂਦੇ ਨੇ, ਉਹਨਾਂ ਦੀਆਂ ਪਾਰਟੀਆਂ ਇੰਜੋਏ ਵੀ ਕਰਦੇ ਨੇ, ਉਹਨਾਂ ਨਾਲ ਫੋਟੋਆਂ ਸੈਲਫੀਆਂ ਵੀ ਪਾਈਆਂ ਜਾਂਦੀਆਂ, ਸਾਰਾ ਕੁਝ ਹੁੰਦਾ। ਜਿਹੜੇ ਵੱਡੇ ਮਗਰਮੱਛ ਨੇ, ਜਿਨ੍ਹਾਂ ਨੂੰ ਫੜਨ ਦੀ ਲੋੜ ਆ, ਜਿਸ ਨੂੰ ਲੈ ਕੇ ਕਈ ਇੱਕ ਦੋ ਲੀਡਰ ਹੈਗੇ ਵੀ ਸੀ ਜਿਨ੍ਹਾਂ ਨੇ ਰੌਲਾ ਪਾਇਆ ਤੇ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਉਸ ਚੀਜ਼ ਦਾ ਜਿਹੜਾ ਵਾ ਉਹ ਖਮਿਆਜਾ ਵੀ ਭੁਗਤਣਾ ਪਿਆ। ਦੀਪ ਸਿੱਧੂ ਨੂੰ ਵੀ ਇਸੇ ਗੱਲ ਦਾ ਹੀ ਖਮਿਆਜਾ ਭੁਗਤਣਾ ਪਿਆ ਸੀ, ਪੰਜਾਬ ਨੂੰ ਮਿਲਿਆ ਸੀ ਨੌਜਵਾਨ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਜਿੰਨੇ ਵੀ ਸਰੋਤੇ ਸਾਡੇ ਵੇਖਣ ਵਾਲੇ ਕਿ ਜਿਹੜੀ ਗੱਲਬਾਤ ਅਸੀਂ ਕੀਤੀ ਅੱਜ, ਇਹ ਕਿਵੇਂ ਦੀ ਲੱਗੀ ਤੁਹਾਨੂੰ? ਜੇਕਰ ਚੰਗੀ ਲੱਗੀ ਗੱਲਬਾਤ ਤਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਕਿਸੇ ਭਰਾ ਦੇ ਕੰਨਾਂ ਵਿੱਚ ਵੀ ਇਹ ਗੱਲ ਪੈ ਸਕੇ, ਹੋਰ ਕਿਸੇ ਨਗਰ ਦੇ ਵਿੱਚ ਵੀ ਇਹ ਗੱਲ ਪੈ ਸਕੇ ਤੇ ਹੋਰ ਕਿਸੇ ਨੂੰ ਮੋਟੀਵੇਸ਼ਨ ਮਿਲ ਸਕੇ ਪਿੰਡ ਦੇ ਵਿੱਚ, ਤੇ ਹੋਰ ਕੋਈ ਪਿੰਡ ਦੇ ਵਿੱਚ ਵੀ ਇਦਾਂ ਦਾ ਉਪਰਾਲਾ ਹੋ ਸਕੇ ਤੇ ਤਾਂ ਜੋ ਜਿਹੜੇ ਨੌਜਵਾਨ ਆ ਕਿਸੇ ਦੇ ਉਹ ਬਚ ਸਕਣ। ਮਿਲਦੇ ਆ ਕਿਸੇ ਹੋਰ ਮੁੱਦੇ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।